ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰਸਿੰਘ ਭੁੱਲਰ ਡੇਅਰੀ ਫਾਰਮ ਤੇ ਵੀਰ ਸੰਦੀਪ ਸਿੰਘ ਉਹਨਾਂ ਦੇ ਘਰ। ਸੋ ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਦੋਸਤੋ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਪਿੰਡ ਸੁਰਸਿੰਘ। ਅੱਜ ਵੀਰ ਸੰਦੀਪ ਦੇ ਫਾਰਮ ਤੇ ਦੋਸਤੋ ਐਨੀਮਲ ਵੈਸੇ ਟੋਟਲ ਨਗਾਂ ਦੀ ਗੱਲ ਕਰੀਏ ਤਾਂ ਤਕਰੀਬਨ ਛੇ ਤੋਂ ਸੱਤ ਨਗ ਵਿਕਾਊ ਆ, ਜਿਨ੍ਹਾਂ ਦੇ ਵਿੱਚ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਦਿਖਾਉਣ ਲੱਗਿਆ ਦੋਸਤੋ ਵਹਿੜਾ, ਮੱਝਾਂ, ਇੱਕ ਬੂਰੀ ਦੋਂਦੀ ਝੋਟੀ ਦਿਖਾਵਾਂਗੇ। ਬਾਕਮਾਲ ਝੋਟੀ ਆ, ਬਹੁਤ ਵੱਡੀ ਹਾਈਟ ਲੈਂਥ ਦੀ ਝੋਟੀ ਆ, ਔਂਸਰ ਝੋਟੀ ਆ, ਠੀਕ ਆ ਜੀ। ਸੋ ਬਹੁਤੇ ਵੀਰਾਂ ਨੂੰ ਪਸੰਦ ਆਊਗੀ ਕਿਉਂਕਿ ਇਹੋ ਜਿਹਾ ਦੋਸਤੋ ਨਗੀਨਾ ਕਾਫੀ ਵੀਰ ਲੱਭ ਰਹੇ ਆ, ਠੀਕ ਆ ਜੀ। ਉਹ ਤੁਹਾਨੂੰ ਇੱਕ ਆਪਾਂ ਨਗ ਦਿਖਾਵਾਂਗੇ ਬੂਰੀ ਅੰਗ ਦੇ ਵਿੱਚ, ਬੜੀ ਪਿਆਰੀ ਝੋਟੀ ਆ, ਵੇਖੋ ਤੁਸੀਂ ਹਾਈਟ ਲੈਂਥ ਤੇ ਦੋਂਦੀ ਝੋਟੀ ਆ। ਜਦੋਂ ਆਪਾਂ ਦੋਸਤੋ ਇਹਦੀ ਡਿਟੇਲ ਤੇ ਆਏ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਜੂਗੀ। ਇੱਕ ਨੀਲੀ ਰਾਵੀ ਦਾ ਦੋਸਤੋ ਇਹ ਕੱਟਾ ਤੁਹਾਨੂੰ ਆਪਾਂ ਲਾਸਟ ਵਿੱਚ ਦਿਖਾ ਦਾਂਗੇ, ਬਿਲਕੁਲ ਸਟੇਟ ਪਟਾ, ਬਹੁਤ ਸੋਹਣਾ ਕੱਟਾ ਐਂਡ ਦੇ ਵਿੱਚ ਦੋਸਤੋ ਦਿਖਾਵਾਂਗੇ ਆਪਾਂ ਤੁਹਾਨੂੰ ਇਹ ਨਗ। ਤੇ ਬਿਲਕੁਲ ਬਹੁਤ ਖੂਬਸੂਰਤ ਪਸ਼ੂ ਆ, ਠੀਕ ਆ ਜੀ, ਜਿਨ੍ਹਾਂ ਦੇ ਵਿੱਚ ਇੱਕ ਨੀਲੀ ਰਾਵੀ ਦੀ ਮੱਝ ਵੀ ਤੁਹਾਨੂੰ ਦਿਖਾ ਦਾਂਗੇ ਤੇ ਤਿੰਨ ਵਹਿੜਾਂ ਹੋਣਗੀਆਂ, ਠੀਕ ਆ ਜੀ। ਸੋਏ ਸੋਏ ਨਾਗ ਆ, ਕੁਝ ਕੁ ਗੱਭਣ ਪਸ਼ੂ ਆ। ਪੂਰੀ ਗੱਲਬਾਤ ਆਪਾਂ ਵੀਰ ਸੰਦੀਪ ਦੇ ਨਾਲ ਕਰਦੇ ਆ, ਠੀਕ ਆ ਜੀ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਰਾਜ ਸੰਧੂ ਚੈਨਲ ਵੇਖਣ ਵਾਲੇ ਨਾਲ ਵੀਰਾਂ ਨੂੰ ਸਾਰਿਆਂ ਨੂੰ ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੋ ਕਿ ਆਉਣ ਵਾਲੇ ਫਾਰਮਾਂ ਤੱਕ ਸਾਰਿਆਂ ਤੱਕ ਪਹੁੰਚ ਜਾ ਕਰੇ ਤੇ ਬਹੁਤ ਤੁਹਾਡਾ ਧੰਨਵਾਦ ਹੈ ਵੀਰ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਲੈ ਵੀ ਸੰਦੀਪ ਵੀਰੇ, ਮੈਨੂੰ ਲੱਗਦਾ ਵੀ ਅੱਜ ਆਉਣ ਤੋਂ ਪਹਿਲਾਂ ਕੋਈ ਦੋ ਤਿੰਨ ਸੌਦੇ ਹੋ ਵੀ ਗਏ ਆ।
ਸੰਧੂ ਸਾਹਿਬ, ਹਾਂਜੀ ਹੋ ਗਏ ਆ ਜੀ। ਅੱਜ ਨਾ ਕੁਛ ਨਗ ਆਪਣੇ ਸਵੇਰੇ ਵੀ ਵੇਚੇ ਆ ਤਿੰਨ ਚਾਰ ਨਗ, ਕਾਫੀ ਆਪਣੇ ਕੋਲ ਨਗ ਸੀ, ਨਗ ਦਸ ਬਾਰਾਂ ਹੈ ਅੱਜ ਆਪਣੇ ਕੋਲ।
ਇਸ ਤਰ੍ਹਾਂ ਹੀ ਆ। ਆ ਠੀਕ ਆ,
ਗਾਵਾਂ ਤਿੰਨ ਚਾਰ ਸਵੇਰੇ ਵੇਚੀਆਂ, ਕੁਝ ਹੁਣ ਵੀ ਦੋ ਸੌਦੇ ਹੋ ਗਏ, ਜਿੱਦਾਂ ਇੱਕ ਗਾਂ ਵੇਚੀ, ਇੱਕ ਮੈਂ ਸੰਧੂ ਸਾਹਿਬ ਵੇਚੀ ਵਿੱਚੋਂ।
ਆ ਠੀਕ ਆ, ਠੀਕ ਆ।
ਹਾਂਜੀ ਹਾਂਜੀ
ਆਪਾਂ ਪਰਸੋਂ ਕਿ ਇੱਕ ਮੈਨੂੰ ਤਾਂ ਅਪਡੇਟ ਦਿੱਤੀ ਸੀਗੀ।
ਹਾਂਜੀ ਹਾਂਜੀ ਉਹਨਾਂ ਵਿੱਚ ਪਸ਼ੂ ਸੰਧੂ ਸਾਹਿਬ ਵੇਚੇ, ਕੋਈ ਇੱਕ ਦੋ ਪਸ਼ੂ ਰਹਿ ਗਏ ਉਹਨਾਂ ਚੋਂ।
ਠੀਕ ਆ ਵੀਰੇ, ਠੀਕ ਆ।
ਹਾਂਜੀ, ਕਿਉਂਕਿ ਸੂਇਆ ਮਾਲ ਆ ਜਿਹੜਾ ਕੋਈ ਵੀਰ ਭਰਾ ਸੰਧੂ ਸਾਹਿਬ ਸੂਇਆ ਮਾਲ ਭਾਲਦਾ ਵਾ, ਗੱਭਣ ਘੱਟ ਲੈਂਦੇ ਆ।
ਹੂੰ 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 ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਅੱਜ ਵੈਸੇ ਜਿੰਨੇ ਆਪਾਂ ਪਸ਼ੂ ਦਿਖਾਉਣੇ ਆ, ਇੱਕ ਅੱਧੀ ਕੋਈ ਗੱਬ- ਗੱਭਣ ਮੱਝ ਝੋਟੀ ਹੋਣੀ ਹੈ ਕੋਈ ਆਪਣੇ ਕੋਲ।
ਸੰਧੂ ਸਾਹਿਬ ਇੱਕ ਝੋਟੀ ਗੱਭਣਿਆ ਤੇ ਦੋ ਵਹਿੜਾਂ ਗੱਭਣਾਂ ਵਾ, ਇੱਕ ਵਹਿੜ ਸੂਈ ਹੈ ਜੀ।
ਹਾਂਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਸ਼ੁਰੂਆਤ ਆਪਾਂ ਕਰ ਲਵਾਂਗੇ, ਠੀਕ ਆ ਜੀ, ਜਰਸੀ ਅੰਗ ਦੇ ਵਿੱਚ, ਐਚ ਐਫ ਬਰੀਡ ਦੇ ਵਿੱਚ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ, ਬੜੀਆਂ ਪਿਆਰੀਆਂ ਬੱਚੀਆਂ ਨੇ।
ਬਹੁਤ ਜ਼ਿਆਦਾ ਚੰਗੀ ਵੱਛੀ ਹੈ ਸੰਧੂ ਸਾਹਿਬ, ਵੇਖੋ ਜੀ।
ਆਹ ਦੇਖੋ, ਠੀਕ ਆ। ਸੰਦੀਪ, ਇਹਦੀ ਕੀ ਡਿਟੇਲ ਆ, ਸੂਆ ਕਿੰਨਵਾਂ?
ਸੰਧੂ ਸਾਹਿਬ ਦੂਜਾ ਸੂਆ ਸੂਈ ਹੈ ਜੀ, ਕੱਲ ਰਾਤੀ ਸੂਈ ਆਈਟਮ ਬਾਰਾਂ ਤੇਰਾਂ ਕਿਲੋ ਬੌਲੀ ਹੋ ਗਈ ਥੱਲੇ ਠੰਡੀ।
ਠੀਕ ਹੈ, ਓਕੇ।
ਹਾਂਜੀ, ਚਵਾਈ ਦੀ ਐਡੀ ਜ਼ਿਆਦਾ ਜ਼ਬਰਦਸਤ ਨਿਕਲੀ ਨੰਗੀ ਨਿਕਲੀ ਆ ਵੀ ਗੱਲ ਹੀ ਛੱਡ ਦੋ, ਐ ਭੂਗਾਂਗੇ ਪੋਲੇ ਥਾਣ, ਕੋਈ ਸਮੱਸਿਆ ਕੋਈ ਨਹੀਂ।
ਲਓ ਵੀ, ਅੱਛਾ ਜੀ, ਮਗਰ ਬੱਚੀ ਆ।
ਮਗਰ ਵੱਛੀ ਭੂਰ ਛਿੱਟੇ ਦੀ ਹਰ ਇੱਕ ਚੀਜ਼ ਦੀ ਪਿੱਛੇ ਭਾਰ ਦੀ ਫੁੱਲ ਗਾਰੰਟੀ। ਆਹ ਮਗਰ ਵੱਛੀ ਏ,
ਲਓ ਵੀ, ਆਹ ਬੱਚਾ ਵੇਖੋ, ਆਹ ਵੇਖੋ, ਠੀਕ ਹੈ, ਵੱਛੀ ਆ, ਬਿਲਕੁਲ ਬਦਾਮੀ ਰੰਗ ਦੇ ਵਿੱਚ ਵੱਛੀ ਆ, ਠੀਕ ਆ ਜੀ।
ਇਹ ਵੀ ਜਰਸੀ ਚ ਆ ਗਿਆ ਜੀ। ਆਹ ਗਿੱਲਾ ਨਾੜੂ ਨਾਲ ਆਹ ਵੇਖੋ, ਆਹ ਵੇਖੋ ਜੀ।
ਆਹ ਵੇਖੋ, ਬਿਲਕੁਲ ਗਿੱਲੇ ਨਾੜੂ ਬੱਚਾ, ਠੀਕ ਹੈ ਵੀਰੇ। ਇਹ ਕੱਲ ਦੀ ਸੂਈ ਆ ਦੋਸਤੋ, ਬਾਰਾਂ ਤੇਰਾਂ ਲੀਟਰ ਬੌਲੇ ਤੋਂ ਸਟਾਰਟਿੰਗ ਆ, ਦੂਜਾ ਸੂਆ ਵੱਛੀ ਆ। ਬਾਕੀ ਤੁਸੀਂ ਬਿਊਟੀ ਕਰੋ ਚੈੱਕ, ਰੰਗ ਪ੍ਰਿੰਟ ਵੇਖੋ, ਫੈਸ਼ਨ ਫੂਸ਼ਨ ਬੜਾ, ਠੀਕ ਆ।
ਸੰਧੂ ਸਾਹਿਬ ਬਹੁਤ ਹੀ ਜ਼ਿਆਦਾ ਪਿਆਰੀ ਵੱਛੀ ਆ, ਬਾਕੀ ਚੰਗਾ ਮਿਲਕ ਚਵਾ ਦੂਗੀ।
ਹਾਂ,
ਅਜੇ ਸੂਸਵਾ ਚਾਹੇ ਪਸ਼ੂ ਆਪਣਾ ਤੁਹਾਨੂੰ ਪਤਾ ਵੀ ਦੂਰੋਂ ਲੈ ਕੇ ਆਉਣੇ ਆ, ਇੱਧਰ ਦਾ ਮਾਲ ਫਿਰ ਨਹੀਂ ਲਈਦਾ, ਘੱਟ ਲਈਦਾ ਜੀ।
ਹੂੰ ਹੂੰ
ਇਧਰੋਂ ਮਿਲਦਾ ਨਹੀਂ ਸੰਧੂ ਸਾਹਿਬ ਮਾਲ ਚੰਗਾ।
ਬਿਲਕੁਲ ਬਿਲਕੁਲ। ਚਵਾਈ ਚਬੂਈ ਤਾਂ ਲਹਿਦਾ ਲੱਗੀ, ਥਣ ਹੀ ਦੱਸਣ ਡਿਆ।
ਸੰਧੂ ਸਾਹਿਬ ਕਿਤੇ ਗੱਲਾਂ ਹੀ ਗਾਂ ਦੀਆਂ ਨੇ ਇਹਦੇ ਵਿੱਚ।
ਬਾਕੀ ਦੋਸਤੋ ਰੰਗ ਢੰਗ ਵੇਖੋ ਤੁਸੀਂ ਵੈੜ ਦੇ, ਬਾ ਕਮਾਲ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ, ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ, ਜਿੱਦਾਂ ਕਿ ਪੰਜਾਬ ਵਾਲੀ ਜਰਸੀ ਵੀਰ ਕੋਈ ਮੰਨ ਲੇ, ਠੀਕ ਆ ਜੀ। ਤੇ ਹੈ ਤੁਸੀਂ ਵੇਖ ਸਕਦੇ ਵੀ ਜਿਵੇਂ ਦੋ ਕਲਰ ਆ, ਬਰਾਊਨ ਤੇ ਵਾਈਟ ਰੰਗ ਆ, ਠੀਕ ਆ।
ਕੰਨ ਕੁੰਨ ਵੇਖੋ ਸੰਧੂ ਸਾਹਿਬ ਕਿੱਡਾ ਬਰੀਕ ਲੱਗਾ।
ਆਹ ਦੇਖੋ, ਸੋ ਥਣ ਦੇ ਵੀ ਦੀ ਬੜੀ ਸਾਫ ਸੁਥਰੀ ਆ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ।
ਫੇਸ ਕੁਆਲਿਟੀ ਮਾੜੀ ਜੀ ਵਿਖਾਇਓ ਜੀ।
ਆ ਲਓ।
ਤੋਰੀਏ ਸੰਧੂ ਸਾਹਿਬ ਜੀ।
ਹਾਂ ਜੀ ਜੀ। ਸੋ ਚੋਣ ਚਾਹ ਦੀ ਜਿਹੜੀ ਦੋਸਤੋ ਬੜੀ ਇੱਕ ਨੰਬਰ ਆ, ਕਿਉਂਕਿ ਬਾਰਾਂ ਤੇਰਾਂ ਲੀਟਰ ਤੋਂ ਸਟਾਰਟਿੰਗ ਬੌਲੇ ਤੋਂ ਹੋਈ ਆ, ਠੀਕ ਆ। ਮਗਰ ਵੀ ਵੱਛੀ ਆ, ਉਹ ਵੀ ਵਾਧੇ ਬੰਦੀ ਆ, ਠੀਕ ਆ ਜੀ। ਕੋਈ ਭਰਾ ਸ਼ੌਂਕ ਨਾਲ ਆ ਕੇ ਤਿਆਰ ਕਰ ਲੂਗਾ ਮਗਰ ਵੱਛੀ।
ਬਾਕੀ ਵੈੜ ਸੰਧੂ ਸਾਹਿਬ ਬਹੁਤ ਹੀ ਜ਼ਿਆਦਾ ਖਰੀ ਆ।
ਬਿਲਕੁਲ ਬਿਲਕੁਲ।
ਚਲੋ ਆਪਣੇ ਕੋਲ ਨਗ ਜ਼ਿਆਦੇ ਕਰਕੇ ਆਪਾਂ ਹੁਣ ਚਵਾਈ ਕਰਕੇ ਵਿਖਾਉਣੀ, ਪਰ ਨਹੀਂ ਹੋਣੀ ਹੁਣ ਇਸ ਕਰਕੇ।
ਆਹਾ ਚਲੋ ਆਪਣਾ ਵੈਸੇ ਤੁਹਾਡਾ ਵੀ ਸੰਦੀਪ ਡੇਲੀ ਰੂਟੀਨ ਦਾ ਕੰਮ ਆ, ਵੈਸੇ ਜਿਹੜੀ ਆਪਦੀ ਹੱਥੋਂ ਲੰਘ ਗਈ ਤੇ ਗੱਲ ਫਿਰ ਤੁਹਾਨੂੰ ਪਤਾ ਜੀ
ਬਹੁਤ ਚੰਗੀ ਵੱਛੀ ਹੈ। ਮੈਂ ਨਾ ਸੰਧੂ ਸਾਹਿਬ ਫਿਰ ਉਹ ਕੋਈ ਥੋੜੀ ਗੱਲ ਹੈ ਵੀ ਕੋਈ ਕਿਸੇ ਚੀਜ਼ ਚ ਲਾਮਾ ਐ ਬੰਨੇ ਮਾੜੀ ਜੀ ਭਰੂਣ ਹੈਗੀ ਥੋੜੀ।
ਭਾਲ ਹੈਗੀ ਹੈ ਨਾ।
ਹਾਂਜੀ ਹਾਂਜੀ।
ਲਓ ਦੋਸਤੋ ਬਾਕੀ ਥਣ ਥੁਣ ਚਾਰੇ ਚੰਗੀ ਸੋਹਣੀ ਸਪੇਸ ਵੰਡ ਤੇ ਆ,
ਇੱਕ ਨੰਬਰ ਵੱਛੀ, ਬਾਕੀ ਕਿਸੇ ਗੱਲੋਂ ਸੰਧੂ ਸਾਹਿਬ ਕੁਛ ਕੁਛ ਹੀ ਨਹੀਂ ਗੀ।
ਠੀਕ ਆ। ਬਹੁਤ ਪਿਆਰੀ ਵੱਛੀ ਆ, ਸੋਹਣੀ ਫੇਸ ਕੁਆਲਿਟੀ ਦੇ ਵਿੱਚ, ਛੋਟੀ ਬੂਥੀ, ਛੋਟਾ ਕੰਨ। ਸੰਦੀਪ ਕੀ ਮੁੱਲ ਰਹੂਗਾ?
ਸੰਧੂ ਸਾਹਿਬ ਮੁੱਲ ਕਰੀਏ ਪਝੱਤਰ ਆ, ਮੁੱਲ ਕਰੀਏ ਬਹੱਤਰ ਆ, ਸੱਤਰ ਹਜ਼ਾਰ ਚੋਂ ਮਾਨਤਨ ਕਰ ਦਈਏ ਮੈਂ ਦੇਣਾ।
ਹਾਂ ਸੱਤਰ ਚੋਂ ਵੀ ਐਂਡ ਤੋਂ ਐਂਡ ਦੱਸ ਵੀ ਦੇਣੀ ਆਪਾਂ ਕਿੰਨੇ ਦੀ ਸੰਦੀਪ, ਕਸਰਾਂ ਕੁਸਰਾਂ ਕੱਢ ਕੇ।
ਹਾਂਜੀ ਸੰਧੂ ਸਾਹਿਬ ਛਿਆਹਠ ਛਿਆਹਠ ਹਜ਼ਾਰ ਦੀ ਵੱਛੀ ਦੇਣੀ ਆ, ਉਹਦੇ ਵਿੱਚੋਂ ਪੰਜ ਸੌ ਰੁਪਇਆ ਮਾਨ ਕਰ ਦਾਂਗੇ, ਸਾਢੇ ਪੈਂਹਠ ਦੀ ਵੱਛੀ ਦੇ ਦਾਂਗੇ।
ਛਿਆਹਠ ਹਜ਼ਾਰ ਦੀ, ਠੀਕ ਹੈ ਜੀ।
ਬਹੁਤ ਜ਼ਿਆਦਾ ਖਰੀ ਵੱਛੀ ਆ ਸੰਧੂ ਸਾਹਿਬ।
ਲਓ ਵੀ
ਬਾਕੀ ਜਰਸੀ ਬਰੀਡ ਦੇ ਵਿੱਚ ਤੁਹਾਨੂੰ ਪਤਾ ਸੰਧੂ ਸਾਹਿਬ ਬਾਹਰੋਂ ਵੀ ਵੱਛੀ ਜਿਹੜੀ ਘੱਟ ਮਿਲਦੀ ਹੈ ਨਸਲ, ਸਾਫ ਸੁਥਰੀ ਬੜੀ ਹੈ।
ਬਿਲਕੁਲ ਬਿਲਕੁਲ। ਲਓ ਦੋਸਤੋ ਬਾਕੀ ਫੈਸ਼ਨ ਫੂਸ਼ਨ ਇਹੋ ਜਿਹੇ ਫੈਸ਼ਨ ਵਾਲੇ ਵੈਸੇ ਵੀ ਐਨੀਮਲ ਮਹਿੰਗੇ ਆ, ਕਿਉਂਕਿ ਥੱਲੇ ਲੇਵੇ ਦੀ ਵੀ ਤੁਸੀਂ ਵੇਖੋ ਜਿਵੇਂ ਬਿਲਕੁਲ ਆਪਾਂ ਕਹਿ ਦਈਏ ਨਾ ਵੀ ਪੀੜ੍ਹੀ ਤੇ ਪਾਵਿਆਂ ਵਾਂਗੂ ਲੱਗਾ ਥਣ ਵੇਖੋ, ਚੌਂਕ ਨੁਕਰਾਂ ਦੇ ਚੌਂਕ ਕੰਨੀਆਂ ਤੇ, ਬਹੁਤ ਖੂਬਸੂਰਤ, ਠੀਕ ਹੈ ਜੀ। ਵੇਖੋ ਸੋ ਬਾਰਾਂ ਤੇਰਾਂ ਲੀਟਰ ਇਸ ਵਕਤ ਬੋਲੇ ਤੋਂ ਸਟਾਰਟਿੰਗ ਕੱਲ ਦੀ ਸੂਈ ਆ। ਇਧਰ ਸੈਕਿੰਡ ਨੰਬਰ ਤੇ ਆ ਜਾ ਵੀਰ ਸੰਦੀਪ, ਆਹ ਬੜਾ ਤੋਹਫਾ ਕੱਢ ਕੇ ਲਿਆਂਦਾ ਜੀ।
ਸੰਧੂ ਸਾਹਿਬ ਦੂਜਾ ਸੂਆ ਤੇ ਛਿੱਗੀ ਆਈ ਇਹਦੋਂ ਮੂੰਹ ਦੰਦ ਬਰਾਬਰ ਹੁੰਦਾ ਆ।
ਹਾਂ ਲੈ ਵੀ ਕਰੋ ਗੱਲ।
ਬਾਕੀ ਠੰਡੀ ਧੀਰੀ ਲਵੇ ਕੋਈ ਬੇਕਮਾਲ ਆ,
ਆਹ ਦੇਖੋ ਜੀ, ਕਰੋ ਤਸੱਲੀਆਂ, ਠੀਕ ਆ।
ਭਲਾ ਭੁਲਾ ਪਈਆਂ ਵੱਛੀ ਬਹੁਤ ਜ਼ਿਆਦਾ ਠੰਡੀ ਧੀਰੀ, ਜੇ ਤਿੱਪ ਕੇ ਵਿਖਾ ਦਿੰਦੇ ਆਪਾਂ। ਆ ਲਓ ਜੀ,
ਲਓ ਵੀ ਠੀਕ ਆ। ਸੋ ਤਿੱਪਣ ਆਹ ਦੇਖੋ, ਠੀਕ ਆ।
ਆ ਲਓ ਜੀ, ਆ ਲਓ ਤੀਜਾ ਥਣ ਜੀ,
ਸੋ ਸਫਾਈਆਂ ਸਫਾਈਆਂ
ਆ ਲਓ ਸੰਧੂ ਸਾਹਿਬ ਚੌਥਾ ਥਣ ਜੀ।
ਬਹੁਤ ਖੂਬਸੂਰਤ। ਲਓ ਜੀ ਇਹ ਚਾਰੇ ਥਣ ਦੋਸਤੋ ਤਿੱਪਣ ਤੁਸੀਂ ਕਰੋ ਚੈੱਕ, ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਨਾਲ ਦੀ ਨਾਲ ਤਿੱਪ ਕੇ ਦਿਖਾਤੀ ਆ।
ਮੈਂ ਨਾ ਭੂ ਕਰ ਗਈ ਸੰਧੂ ਸਾਹਿਬ, ਭੂ ਕਰ ਗਈ।
ਸੋ ਚਾਰੇ ਥਣ ਬੋਲਾ ਭੰਨ ਲਿਆ, ਠੀਕ ਆ ਜੀ। ਤੇ ਤਕਰੀਬਨ ਲੈ ਜੇ ਦੋ ਲੈ ਜੇ ਚਾਰ ਲੈ ਜੇ ਪੰਜ ਲੈ ਜੇ।
ਆਇਆ ਦੋ ਚਾਰ ਦਿਨ ਲੈ ਜਾਓ ਸੰਧੂ ਸਾਹਿਬ, ਪੁੜੇ ਨੇ ਤੋੜੇ ਬੈਠ ਨੇ।
ਆ
ਬਾਕੀ ਚੰਗੀ ਹੈ ਜਿੰਨੀ ਹੈਗੀ ਵੇਖੋ ਸਾਫ ਸੁਥਰੀ ਆ।
ਬਾਕੀ ਰੰਗ ਰੂਪ ਵੈੜ ਦਾ ਬਹੁਤ ਸੋਹਣਾ, ਠੀਕ ਆ ਜੀ।
ਵੇਖੋ ਸੰਧੂ ਸਾਹਿਬ ਜੀ, ਮੈਂ ਨਾ ਪਰੇ ਪਰੇ ਗੱਲਾਂ ਦੇ ਬੈਠ ਨੇ।
ਚੌੜਾ ਪਿੱਠ ਪੂੜਾ, ਫੁੱਲ ਰਾਜੀ ਫੁੱਲ ਵਜਣ ਦੇ ਵਿੱਚ। ਸੂਆ ਕਿੰਨਵਾਂ ਵੀਰ?
ਸੰਧੂ ਸਾਹਿਬ ਦੂਜਾ ਸੂਆ, ਹਾਂਜੀ ਪਿਓਰ ਹੀ ਦੂਜਾ, ਇਹ ਨੀ ਕੋਈ ਗੱਲ ਵੀ ਜਾਣੀ ਕਿ ਤੀਜਾ ਵੀ ਹੋਊਗਾ।
ਦੂਜਾ। ਅੱਛਾ ਜੀ,
ਜਿਹਦਾ ਤੀਜਾ ਹੋਊਗਾ ਆਪਾਂ ਤੀਜਾ ਹੀ ਆਖਾਂਗੇ।
ਠੀਕ ਆ ਜੀ, ਠੀਕ ਆ। ਤੋਰ ਕੇ ਦਿਖਾਈਏ ਵੀਰ। ਆ ਲਓ ਦੇਣਾ ਦੋਸਤੋ ਦੋ ਲੈ ਜੇ ਚਾਰ ਲੈ ਜੇ। ਵੈਸੇ ਹਵਾਨੇ ਚੱਡੇ ਦੀ ਗੱਲ ਕਰੀਏ ਤੇ ਨਾਰਮਲੀ ਤੁਸੀਂ ਵੇਖੋਗੇ ਲੜਾ ਲੂੜਾ ਢਿੱਲ ਢੁੱਲ ਲੇਵੇ ਦੇ ਵਿੱਚ ਹੈਗੀ ਆ, ਤੇ ਉਸ ਅਕੋਰਡਿੰਗ ਆਪਾਂ ਨਾਰਮਲੀ ਇੱਕ ਜੱਜਮੈਂਟ ਕਰ ਸਕਦੇ ਆ ਵੀ ਦੋ ਚਾਰ ਦਿਨ ਕੱਢਣ ਦੀ ਸੰਭਾਵਨਾ ਹੈਗੀ ਆ, ਠੀਕ ਆ।
ਬਾਕੀ ਹਾਈਟ ਕੱਦ ਦੀ ਵੀ ਚੰਗੀ ਆ, ਵੱਡੀ ਆ।
ਸੰਧੂ ਸਾਹਿਬ ਬਹੁਤ ਵੱਡੀ ਵੈੜ ਹੈ, ਚੰਗਾ ਮਿਲਕ ਚਵਾਊਗੀ ਜੀ। ਬਾਕੀ ਬਾਕੀ ਆਪਾਂ ਸੰਧੂ ਸਾਹਿਬ ਥਣਾਂ ਦਾ ਡੰਗਰ ਨਹੀਂ ਗਲਤ ਨਿਕਲਦਾ, ਜਿਹੜਾ ਗਲਤ ਹੋਊਗਾ ਆਪਾਂ ਗਲਤ ਦੱਸ ਕੇ ਦਵਾਂਗੇ ਵੀਰ ਜੀ ਆਹ ਗਲਤ ਜੀ, ਕਿਉਂਕਿ ਟਿੱਪ ਕੇ ਤਸੱਲੀ ਕਰਕੇ ਸੰਧੂ ਸਾਹਿਬ ਲੈ ਕੇ ਆਈਦਾ ਵਾ, ਆਪਾਂ ਵੀ ਮਗਰ ਰੁਪਈਏ ਲਾ ਕੇ ਆਉਣੇ ਆ।
ਹਾਂ ਹਾਂ ਬਿਲਕੁਲ ਜੀ ਬਿਲਕੁਲ, ਸਹੀ ਆ ਸਹੀ ਆ।
ਇਸ ਕੁਆਲਿਟੀ ਹੋ ਗਿਆ ਠੰਡੀ ਧੀਰੀ। ਬਾਕੀ ਸੰਧੂ ਸਾਹਿਬ ਆ ਵੇਖੋ, ਆ ਵੇਖੋ
ਆਹ ਕਰੋ ਚੈੱਕ, ਠੀਕ ਆ ਜੀ। ਬੇਣ ਬੂਣ ਹਵਾਨੇ ਚੱਡੇ ਤੇ ਬਿਲਕੁਲ ਬਰੀਕ ਬੇਣ, ਠੀਕ ਆ। ਪੂਰਾ ਹੱਥੀ ਚਵਾਈ ਵਾਲਾ ਥਣ।
ਤੋਰੀਏ ਸੰਧੂ ਸਾਹਿਬ ਜੀ,
ਹਾਂ ਤੋਰ ਲਓ ਵੀਰ।
ਚਾਰੇ ਥਣ ਕੱਲੇ ਕੱਲੇ ਲੱਗੇ ਸੰਧੂ ਸਾਹਿਬ ਵੇਖੋ, ਵਜਨ ਲੋਡ ਵਾਲੀ ਵਹਿ ਰਿਹਾ।
ਲਓ ਵੀ ਬਾਕੀ ਰੋਬ ਰਾਬ ਕਰੋ ਚੈੱਕ, ਠੀਕ ਆ ਜੀ। ਵਜਨ ਵਜੂਦ ਕਰਮ ਵਾਲੀ ਨੂੰ ਬਹੁਤ ਆ, ਤਾਂ ਥੱਲਿਓਂ ਵੀ ਬਾਕਮਾਲ ਬਹੁਤ ਵਧੀਆ ਚੰਗੀ ਤਿਆਰੀ, ਉਨੀ ਗਾਂ ਉਨੀ ਪਿਛਾਂ।
ਅਮਰੀਕਾ ਚ ਹੋ ਗਿਆ, ਇਹਦੇ ਥੱਲੇ ਬੱਚਾ ਜਰਸੀ ਥੱਲੇ ਲਾਇਆ, ਧਾਰਾ ਮਾਰ ਕੇ ਵਿਖਾ ਹੀ ਦੇਵਾਂਗੇ। ਚਲੋ ਆ ਲਓ ਜੀ ਸੰਧੂ ਸਾਹਿਬ ਜੀ।
ਲੈ ਵੀ ਸੰਦੀਪ ਵੀਰੇ, ਕੀ ਡਿਮਾਂਡ ਕੀ ਮੁੱਲ ਰਹੂਗਾ
ਸੰਧੂ ਸਾਹਿਬ ਆਪਾਂ ਕੋਈ ਅੱਸੀ ਨਹੀਂ ਜੇ ਮੰਗਣਾ, ਕੋਈ ਪਚਾਸੀ ਨਹੀਂ, ਪਚਾਸੀ ਨਹੀਂ ਮੰਗਣਾ।
ਜੀ?
ਵੈੜ ਤੇ ਅੱਸੀ ਪਚਾਸੀ ਹਜ਼ਾਰ ਦੀ ਆ, ਜੈਸ ਨੂੰ ਪਝੱਤਰ ਹਜ਼ਾਰ ਦੀ ਆਪਾਂ ਦੇਣੀ ਆ, ਪਝੱਤਰ ਹਜ਼ਾਰ ਦੀ ਵਛੀ ਦੇਣੀ ਆ।
ਆ ਪਝੱਤਰ ਦੀ, ਠੀਕ ਆ ਬਈ।
ਹਾਂਜੀ
ਲਓ ਵੀ ਪਝੱਤਰ ਹਜ਼ਾਰ ਦੀ ਹੈ ਦੋਸਤੋ ਵੈੜ ਤੁਹਾਨੂੰ ਮਿਲੂਗੀ, ਹਾਂ ਜਾਂ ਨਾ, ਠੀਕ ਆ।
ਵੱਡੀ ਵੈੜ ਆ ਸੰਧੂ ਸਾਹਿਬ, ਛੋਟੀ ਨਹੀਂ ਵੇਖੋ ਭਾਵੇਂ ਉਹ ਨਿੱਕੀ ਵੈੜ ਨਹੀਂ ਕੋਈ ਹੈਗੀ, ਬਹੁਤ ਵੱਡੀ ਵੈੜ ਆ, ਸੁਥਰੀ ਆ ਜਿੰਨੀ ਹੈਗੀ, ਸਾਫ ਬੜੀ ਸੰਧੂ ਸਾਹਿਬ, ਸਫਾਈਆਂ ਦੇ ਮੁੱਲ ਹੀ ਪੈਣੇ।
ਵੱਡੀ ਆ ਵੱਡੀ ਆ ਵੱਡੀ ਆ। ਹਾਂ
ਬਾਕੀ ਵਜਨ ਵੱਟੇ ਵਾਲੀ ਆ ਵੱਛੀ ਪਚਾਸੀ ਦੀ, ਪਰ ਆਪਾਂ ਜਾਇਜ਼ ਮੁੱਲ ਕੀਤਾ ਸੰਧੂ ਸਾਹਿਬ, ਜਿੰਨੇ ਦੀ ਪਝੱਤਰ ਦਾ ਲੈ ਦੇ, ਉਹਦੇ ਵਿੱਚੋਂ ਹਜ਼ਾਰ ਰੁਪਇਆ ਛੋਟ ਕਰ ਦਾਂਗੇ, ਚੁਹੱਤਰ ਦੀ ਦੇ ਦਾਂਗੇ।
ਵੀ ਪਝੱਤਰ ਦੀ ਲੈ ਦੇ ਆ, ਠੀਕ ਆ ਬਈ।
ਹਾਂਜੀ
ਇਸ ਤੋਂ ਬਾਅਦ ਇੱਕ ਸੰਦੀਪ ਆਪਣੇ ਕੋਲ ਵਾਈਟ ਰੰਗ ਦੇ ਵਿੱਚ ਆ ਬੱਚੀ ਆ ਗਈ ਆ।
ਇਹ ਵੀ ਸੰਧੂ ਸਾਹਿਬ ਬੜੀ ਠੰਡੀ ਧੀਰੀ, ਮੇਰਾ ਤਾਂ ਇਰਾਦਾ ਇਹਨੂੰ ਸੂਈ ਵੇਚੀਏ, ਚਲੋ ਬਾਕੀ ਵੀਡੀਓ ਆਪਾਂ ਪਾ ਦਿੰਨੇ ਆ, ਜੇ ਕੋਈ ਵੀਰ ਭਰਾ ਲੈ ਜਾਊ ਤਾਂ ਵੀ ਗੱਲ ਕੋਈ ਨਹੀਂ, ਜੇ ਨਾ ਫਿਰ ਬਿਲਕੁਲ ਤਿਆਰੀ ਆ।
ਅੱਛਾ ਹਾਂ ਹਾਂ ਆਈ ਜਾਂਦੀ ਹੈ ਤਿਆਰੀ 'ਚ।
ਅਜੇ ਹੁਣ ਗੂੰਦ ਹੀ ਉਤਰਾ ਵੇਖੋ, ਬਿਲਕੁਲ ਗੂੰਦ ਦੇ ਚਵਾਂ ਥਣਾ, ਬਿਲਕੁਲ ਗੂੰਦ ਹੀ ਆਉਂਦੀ।
ਆਹ ਦੇਖ, ਹਾਂ ਲਓ ਵੀ ਟਿੱਪਣ ਬਿਲਕੁਲ ਸੁੱਕੀ ਗੂੰਦ ਆ, ਠੀਕ ਆ। ਤਾਂ ਥਣ ਵਿਖਾਈਏ ਇੱਕ ਵਾਰੀ, ਲੰਬਾ ਥਣ ਵੇਖੋ ਪੂਰਾ ਜਿਹੜਾ ਦੋਸਤੋ ਆਪਾਂ ਕਹਿ ਸਕਦੇ ਵੀ ਦੋਹਰਾ ਥਣ ਆ, ਮੱਝਾਂ ਦਾ ਥਣ ਲੱਗਾ ਕਰਮ ਵਾਲੀ।
ਮੱਝਾਂ ਵਾਲਾ ਥਣ ਤੇ ਸੰਧੂ ਸਾਹਿਬ ਠੰਡੀ ਬੜੀ ਹੈ ਵੇਖੋ,
ਆਹ ਕਰੋ ਚੈੱਕ, ਠੀਕ ਆ ਜੀ।
ਆਹ ਵੇਖੋ ਸ਼ਹਿਦ ਆਉਂਦੇ ਆ ਜੀ, ਬਿਲਕੁਲ ਟਿੱਪ ਕੇ ਵਿਖਾਤੀ।
ਲਓ ਜੀ, ਸੋ ਟਿੱਪਣ ਵੀ ਜਿਹੜਾ ਤੁਸੀਂ ਵੇਖੋ, ਆਹ ਦੇਖੋ ਬਿਲਕੁਲ ਸ਼ਾਇਦ, ਠੀਕ ਆ ਜੀ।
ਆਹ ਵੇਖੋ
ਸੋ ਚਾਰੇ ਥਣਾਂ ਦਾ, ਠੀਕ ਹੈ।
ਥਾਣਾ ਪਸ਼ੂ ਸੰਧੂ ਸਾਹਿਬ ਸਾਫ ਸੁਥਰਾ ਹੋ ਆਪਣਾ। ਤੋਰੀਏ ਜੀ
ਹਾਂ ਸੂਆ ਹੈਗਾ ਦੂਜਾ ਕਿ ਤੀਜਾ?
ਸੰਧੂ ਸਾਹਿਬ, ਚਲੋ ਉਹਨਾਂ ਦੂਜਾ ਆਖਿਆ ਤੀਜਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਕੋਈ ਗੱਲ ਨਹੀਂ, ਆਪਾਂ ਨੂੰ ਆਪਦੀ ਸਮਝ।
ਬਾਕੀ ਨਸਲ ਨੁਸਲ ਬੜੀ ਹੈ ਨਾ,
ਬਹੁਤ ਜ਼ਿਆਦਾ ਨਸਲ ਬਰੀਡ ਆ ਸੰਧੂ ਸਾਹਿਬ।
ਵਾਈਟ ਰੰਗ ਆ ਜਿਹੜਾ ਦੋਸਤੋ ਦੁੱਧ ਵਰਗਾ ਬਿਲਕੁਲ, ਤੁਸੀਂ ਦੇਖੋ ਗੋਰੇ ਰੰਗ ਵਿੱਚ ਆ।
ਬਾਕੀ ਵਜਨ ਵੇਖੋ ਸੰਧੂ ਸਾਹਿਬ ਕਿੱਡਾ ਬੈਠਦਾ, ਵਜਨ ਲੋਡ ਵਾਲੀ ਜਿੰਨੀ ਹੈਗੀ ਨਿੱਗਰ ਆ ਜੀ।
ਹਾਂ ਥੱਲਿਓਂ ਦੋਸਤੋ ਕਾਫੀ ਸੋਹਣਾ ਖੁੱਲਣ ਡਈ ਆ, ਠੀਕ ਆ ਜੀ। ਹਵਾਨਾ ਚੱਡਾ ਸੋਹਣਾ ਬਣਾ ਰਹੀ ਆ ਤੇ ਚਾਰ ਥਣ, ਚਾਰੇ ਥਣ ਚੰਗੇ ਸੋਹਣੇ ਗੈਪ ਤੇ, ਠੀਕ ਆ ਜੀ। ਦੋ ਮਗਰ ਫੋਟਾਂ ਦੀਆਂ ਬੱਚੇ ਜੇ, ਵੈਸੇ ਚਲੋ ਵਹਿੜਾਂ ਵੂੜਾਂ ਦੇ ਆਪਾਂ ਨਾਰਮਲ ਕਈਆਂ ਦੇ ਦੇਖਦੇ ਆ। ਲੰਬੇ ਆ ਥਣ, ਠੀਕ ਆ। ਚਾਰੇ ਥਣ ਇੱਕੋ ਜਿਹੇ ਸਾਈਜ਼ ਵਿੱਚ ਆ, ਇੱਕ ਸਾਰ ਬਿਲਕੁਲ ਪੱਧਰ ਬਖਾਲਾ ਬੈਕ ਸਾਈਡ ਤੋਂ। ਆਹ ਫੇਸ ਕੁਆਲਿਟੀ ਇਹਦੀ ਮੂੰਹ ਮੱਥੇ ਦੀ।
ਠੀਕ ਹੈ ਜੀ, ਆ ਤੋਰ ਲਓ ਜੀ।
ਤੋਰੀਏ ਵੀਰ ਜੀ। ਮੈਂ ਥੋੜੀ ਜਿਹੀ ਖਿੱਚ ਕੇ ਬਣਾਈ ਅੱਜ, ਪਸ਼ੂ ਜ਼ਿਆਦੇ ਆਪਣੇ ਕੋਲ, ਤਾਂ ਕਰਕੇ ਥੋੜਾ ਜਿਹਾ ਆਪਾਂ
ਨਾ ਬਿਲਕੁਲ ਬਿਲਕੁਲ ਜੀ, ਬਿਲਕੁਲ ਹਾਂ ਬਿਲਕੁਲ ਜੀ।
ਬਾਕੀ ਠੰਡੀ ਧੀਰੀ ਵੱਲੋਂ ਨਹੀਂ ਕੋਈ ਸ਼ੱਕ ਹੈਗਾ ਸੰਧੂ ਸਾਹਿਬ, ਇਤਨੇ ਬਹਿ ਜਾਓ ਭਾਵੇਂ। ਆਹ ਵੇਖੋ, ਆਹ ਚਲੋ ਫੋਟੋਆਂ ਲੱਗੀਆਂ ਮਗਰ, ਬਾਕੀ ਥਾਣ ਬੜਾ ਕੁਆਲਿਟੀ ਵਾਲਾ ਲੱਗਾ।
ਆਹਾ ਹੂੰ
ਕੋਈ ਗੱਲ ਨਹੀਂ, ਜੇ ਨਾ ਵਿਕੀ ਤਾਂ ਆਪਾਂ ਸੰਧੂ ਸਾਹਿਬ ਸੂਈ ਦੀ ਵੀਡੀਓ ਪਾਵਾਂਗੇ, ਸਾਂਭ ਲਾਂਗੇ ਚਾਰ ਦਿਨ ਹੋਰ ਆਪਣਾ ਕੀ ਫਾਇਦਾ ਲੱਗੇ।
ਠੀਕ ਹੈ ਠੀਕ ਹੈ। ਲਓ ਵੀ ਭਰਾਵੋ, ਕੋਈ ਵੀ ਰੱਜ ਲੈ ਜਾਊਗਾ, ਕੋਈ ਸਾਂਭ ਸੰਭਾਲ ਕੇ ਕੋਈ ਦੋ ਚਾਰ ਦਿਨ ਅੱਗੇ ਨਫਾ ਵੀ ਤੁਹਾਨੂੰ ਦੇ ਦੂਗੀ। ਕਈ ਵਾਰ ਵੀਰ ਵਪਾਰ ਲੈਣ ਦੇ ਵਿੱਚ ਬਹੁਤੇ ਖਰੀਦਾਰੀ ਖਰੀਦਾਰੀ ਕਰਦੇ ਆ, ਠੀਕ ਆ।
ਸੰਧੂ ਸਾਹਿਬ ਅੱਜ ਆਪਾਂ ਦੇ ਵੀ ਪੰਜ ਹਜ਼ਾਰ ਸਸਤੀ ਦੇਣੀ, ਮੁੜ ਕੇ ਆਪਾਂ ਚਲੋ ਜੇ ਸਾਂਭੀ ਦਾ ਅਸਕਰ ਖਵਾਉਣਾ ਹੀ ਆ ਨਾ ਵਿਚਾਰੀ ਨੂੰ।
ਆ ਬਿਲਕੁਲ ਪਾ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਤੇ ਦੱਸੋ ਸੰਦੀਪ ਇਹਦਾ ਵੀਰ।
ਸੰਧੂ ਸਾਹਿਬ ਇਹਦਾ ਮੁੱਲ ਕਰਦੇ ਆ ਆਪਾਂ ਭਾਵੇਂ ਅੱਸੀ ਕਰੀਏ, ਪਚਾਸੀ, ਪਝੱਤਰ ਹਜ਼ਾਰ ਰੁਪਈਆ।
ਪਝੱਤਰ ਖਿੱਚ ਕੇ ਲਾ ਥੱਲੇ ਕੇ।
ਹਾਂਜੀ, ਸੱਤਰ ਹਜ਼ਾਰ ਦੀ ਦੇ ਦਈਏ, ਸੱਤਰ ਹਜ਼ਾਰ ਦੀ ਦੇ ਦਈਏ।
ਆਹੋ ਕੀ ਸੱਤਰ ਦੀ ਹੋਰ ਹੁੰਦੇ ਥੱਲੇ ਆ ਅਠਾਹਠ ਦੀ ਖੋਸ਼ ਹੀ ਖੋਜ।
ਹਾਂਜੀ, ਹੋਰ ਦੋ ਡਾ ਦੋ ਅਠਾਹਠ ਦੀ ਦੇ ਦੇਣੇ, ਫਿਰ ਤੁਸੀਂ ਖੋਜ ਜਾਣਾ।
ਆਪਾਂ ਬਿਲਕੁਲ ਇਹ ਨਹੀਂ ਵੀ ਪਸ਼ੂ ਮਿਲਦੇ ਨਹੀਂ ਪਏਗੇ, ਆਪਾਂ ਲੈਣੇ ਵੀ ਆ ਤੇ ਬਾਕੀ ਦੇਣੇ ਵੀ ਏ।
ਸੰਧੂ ਸਾਹਿਬ ਜੀ ਜੇ ਸੰਧੂ ਸਾਹਿਬ ਜੇ ਆਪਾਂ ਸੂਈ ਵੇਚ ਕੇ ਤੇ ਆਪਾਂ ਇਹ ਵਿੱਚ ਵੱਛੀ ਪਝੱਤਰ ਦੀ ਦੇਣੀ ਹੈ, ਅਠਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਆ ਬਿਲਕੁਲ। ਵੀ ਕੋਈ ਸੱਜਣ ਇਹ ਨਾ ਆਖੇ ਵੀ ਖਰੇ ਮਾਲ ਨਹੀਂ ਮਿਲਦਾ, ਖਰੇ ਤਾਂ ਰੇਟ ਚੱਕੇਗਾ, ਵੀ ਮਾਲ ਲੈਣਾ ਵੀ ਹੈ ਤੇ ਵੇਚਣਾ ਵੀ ਹੈ।
ਹੋਰ ਹਜ਼ਾਰ ਛੱਡ ਦੋ ਫਿਰ, ਜੇ ਇਹ ਗੱਲ ਕਹੇ ਤੇ ਸਤਾਹਠ ਹਜ਼ਾਰ ਦੀ ਜਾਨ ਦੋ, ਫਿਰ ਖੋਜ ਜਾਣਾ।
ਆ ਆ ਬਸ ਬਸ। ਲਓ ਵੀ ਸਤਾਹਠ ਹਜ਼ਾਰ ਦੀ।
ਸੰਧੂ ਸਾਹਿਬ ਤੁਹਾਨੂੰ ਥੋੜੀ ਨਾਰਾਜ਼ ਕਰਨਾ, ਸਤਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਬਾਕੀ ਵੱਛੀ ਬੜੀ ਕਰੀਏ, ਸਾਫ ਸੁਥਰੀ ਜਿੰਨੀ ਹੈਗੀ ਆ।
ਬਿਲਕੁਲ ਬਿਲਕੁਲ। ਵੱਛੀ ਦੋਸਤੋ, ਬਾਕੀ ਰੰਗ ਰੁੰਗ ਬੜਾ ਵਧੀਆ ਕਰਮਾ ਦੇ ਨੂੰ, ਫੈਸ਼ਨ ਫੂਸ਼ਨ ਬੜਾ ਵੇਖੋ।
ਪ੍ਰਿੰਟ ਵੇਖੋ,
ਆ ਵੇਖੋ, ਅੱਖਾਂ ਦੇ ਉੱਪਰ ਬਿਲਕੁਲ ਬਲੈਕ ਆ, ਇਧਰ ਕੰਨ ਅੱਧੇ ਜਿਹੜੇ ਬਲੈਕ ਆ, ਠੀਕ ਆ। ਬਾਕੀ ਬਹੁਤ ਪਿਆਰੀ।
ਦੁੱਧ ਵੀ ਸੰਧੂ ਸਾਹਿਬ ਵੀਹ ਕਿਲੋ ਤੋਂ ਬਾਹਰ ਭਰੋਗੀ ਵੱਛੀ। ਹਾਂਜੀ,
ਇੱਧਰ ਸੰਦੀਪ ਆਪਣੇ ਕੋਲ ਆ ਆ ਗਿਆ ਤੋਹਫਾ,
ਤੋਹਫਾ ਆ ਗਿਆ ਸੰਧੂ ਸਾਹਿਬ, ਟੈਂਕੀ ਆ ਕੇ ਮੈਂ ਕਹ ਦਈਏ
ਜਿੰਦ ਜਾਨ ਆ ਗਈ ਆਪਣੇ ਬਿਲਕੁਲ ਬਾਰਡਰ ਏਰੀਆ ਵਾਲੀ।
ਮੈਂ ਨਾ ਸੰਧੂ ਸਾਹਿਬ ਵੇਖੋ ਫੈਸ਼ਨ ਵੇਖੋ।
ਹਾਂ ਲਓ ਵੀ ਨੀਲੀ ਰਾਵੀ ਦੇ ਵਿੱਚ ਦੋਸਤੋ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਢਾਂਚੇ ਢੂੰਚੇ ਦੀ ਬੰਤਰ ਬੰਤਰ ਵਾਈ ਦੀ ਗੱਲ ਕਰ ਲਈਏ, ਪੂਰੀ ਚੌੜੀ, ਫੁੱਲ ਰਾਜੀ, ਫੁੱਲ ਵਜਨ ਵਾਲੇ, ਦੋ ਮੱਝਾਂ ਨੂੰ ਵਿੱਚ ਪਾਉਂਦੀ ਆ। ਇਹਦਾ ਸੰਦੀਪ ਸੂਆ ਕਿੰਨਵਾਂ ਤੇ ਕਿੰਨੇ ਦਿਨਾਂ ਦੀ ਸੂਈ ਆ?
ਸੰਧੂ ਸਾਹਿਬ ਜੀ ਇਹਦੀ ਸਾਰੀ ਆਪਣੇ ਕੋਲ ਡਿਟੇਲ ਹੈਗੀ ਆ।
ਅੱਛਾ ਜੀ।
ਇਹਦਾ ਸੰਧੂ ਸਾਹਿਬ ਐਰਕੀ ਤੀਜਾ ਸੂਆ ਸੂਣੀ ਆ, ਦੂਜੇ ਸੂਏ ਦਾ ਸੋਲਾਂ ਕਿਲੋ ਦਾ ਰਿਕਾਰਡ ਰਿਹਾ ਵਾ।
ਹੂੰ ਹੂੰ ਹਾਂਜੀ
ਵੀਰਾਂ ਨੇ ਸਾਰੀ ਆਪਾਂ ਨੂੰ ਡਿਟੇਲ ਦਿੱਤੀ ਆ।
ਹਾਂ ਹਾਂ।
ਤੇ ਬਾਕੀ ਜਿਹੜੀ ਦੂਜੀ ਹੈਗੀ ਆ ਇਹਦੇ ਮਗਰ ਕੱਟੀ ਆ ਸੰਧੂ ਸਾਹਿਬ, ਉਹ ਪਿਸਟਲ ਬੁੱਲ ਦੀ ਆ ਜੀ।
ਅੱਛਾ ਜੀ, ਪਿਸਟਲ ਦੀ ਆ, ਠੀਕ ਆ ਜੀ।
ਹਾਂਜੀ, ਬਹੁਤ ਜ਼ਿਆਦਾ ਕੱਟੀ ਚੰਗੀ ਜੇ, ਉਹਦਾ ਵੀ ਯਾਨੀ ਕਿ ਸਾਰਾ ਬਾਇਓਡਾਟਾ ਹੈਗਾ ਵਾ ਆਪਣੇ ਕੋਲ, ਜੇ ਕੋਈ ਵੀਰ ਆਖੂਗਾ ਤੇ ਉਹ ਵੀ ਆਪਾਂ ਮੰਗਵਾ ਦਾਂਗੇ।
ਲਓ ਲਓ ਦੋਸਤੋ, ਮਗਰ ਪਿਸਟਲ ਬੁੱਲ ਦੀ ਇਹ ਕੱਟੀ ਆ, ਲਾਜਵਾਬ।
ਆਹ ਵੇਖੋ ਜੀ,
ਆ ਵੇਖੋ ਜੀ, ਠੀਕ ਆ ਜੀ,
ਰਾਤੀ ਮੈਂ ਸੂਈ ਆ, ਇਹ ਵੀ ਨੀਲੀ ਰਾਵੀ ਜੀ।
ਠੀਕ ਆ ਜੀ। ਨੀਲੀ ਰਾਵੀ ਦੀ ਮਗਰ ਕੱਟੀ ਆ ਗਈ ਆ।
ਵੇਖੋ ਜੀ ਕਿੱਡੀ ਪਿਆਰੀ ਕੱਟੀ ਹੈ।
ਆਹ ਦੇਖੋ, ਠੀਕ ਆ ਜੀ, ਫੇਸ ਕੁਆਲਿਟੀ ਦੇਖੋ ਬੱਚੇ ਦੀ। ਇਹ ਪਿਸਟਲ ਸਾਹਨ ਦਾ ਦੋਸਤੋ ਟੀਕਾ ਵੀਰ ਹੋਣਾ ਭਰਾਇਆ ਸੀ ਬੈਕ ਸਾਈਡ ਜਿੱਥੋਂ ਵੀ ਆਈ ਆ, ਇਹ ਪਿਸਟਲ ਸਾਹਨ ਦੀ ਕੱਟੀ ਆ। ਤੇ ਇਹ ਆਪ ਤੀਜਾ ਸੂਆ ਮੈਂ।
ਤੀਜਾ ਸੂਆ ਮੈਂ ਸੂਈ ਹੈ ਜੀ, ਸੂਈ ਆ ਮੈਂ ਕੱਲ ਰਾਤ ਦੀ, ਆਪਾਂ ਸਵੇਰੇ ਜਾ ਕੇ ਲਈ ਆ, ਮੈਂ ਸਵੇਰੇ ਤਸੱਲੀ ਕਰਕੇ ਚੋ ਕੇ ਲਿਆਏ ਆ ਸੰਧੂ ਸਾਹਿਬ, ਯਾਨੀ ਕਿ ਥੋੜੀ ਬਹੁਤੀ ਥੱਲੇ ਛੱਡੀ ਆ, ਇੱਥੇ ਲੈਵਾ ਲਈ ਫਿਰਦੀ।
ਹਾਂ ਓਕੇ। ਹੂੰ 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 ਹੂੰ
ਸੋਲਾਂ ਕਿਲੋ ਦੁੱਧ ਦੂਜੇ ਸੂਏ ਵੀਰਾਂ ਚੋਇਆ ਵਾ।
ਹੂੰ
ਚਲੋ ਐਰਕੀ ਸਤਾਰਾਂ ਕੱਢ ਜੇ, ਅਠਾਰਾਂ ਕੱਢ ਜੇ, ਜੇ ਕੋਈ ਸਾਂਭੂਗਾ ਤੇ ਭਾਵੇਂ ਪੰਦਰਾਂ ਵੀ ਚੋਲੇ, ਭਾਵੇਂ ਬਾਰਾਂ ਵੀ ਚੋਲੇ, ਅਗਲੇ ਅਗਲੇ ਦੀ ਸੇਵਾ ਵਾ।
ਵੀ ਗੱਲ ਵੀ ਉਹ ਅੱਗੇ ਸੇਵਾ ਦਾ ਪਾਏ ਦਾ।
ਬਾਕੀ ਬਾਰਾਂ ਸੰਧੂ ਸਾਹਿਬ ਦਸ ਬਾਰਾਂ ਕਿਲੋ ਹੋਊਗਾ।
ਤੇ ਇਸ ਵਕਤ ਬੋਲਾ ਕਿੰਨਾ ਵੀਰ? ਲਓ ਦੋਸਤੋ, ਦਸ ਬਾਰਾਂ ਕਿਲੋ ਬੋਲਾ ਹੈ ਤੇ ਚੰਗੀ ਜੰਪਲ ਕਰਮਾਂ ਵਾਲੀ, ਪੂਰੀ ਰਾਜੀ, ਫੁੱਲ ਵਜਨ ਨੋਟ ਦੇ ਵਿੱਚ।
ਨਸਲ ਬਰੀਡ ਵੇਖੋ ਜੀ ਸੰਧੂ ਸਾਹਿਬ, ਵੇਖੋ ਜੀ
ਤੇ ਨੀਲੀ ਰਾਵੀ ਦੀ ਦੋਸਤੋ ਮੱਝ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਤੀਜਾ ਸੂਆ ਸੂਈ ਆ, ਮਗਰ ਕੱਟੀ ਆ, ਠੀਕ ਆ। ਸੋ ਵਾਧੇ ਬੰਦੀ ਆ, ਕਈ ਨਾ ਵੀਰ ਸ਼ੌਂਕ ਰੱਖਦੇ ਆ ਵੀ ਚਲੋ ਬੱਚਾ ਗਾ ਚੰਗਾ ਤਿਆਰ ਕਰ ਲਓਗੇ, ਨਾਲ ਦੀ ਨਾਲ ਮੱਝ ਵੀ ਬਹੁਤ ਖੂਬਸੂਰਤ ਆ, ਚੰਗੇ ਸੋਹਣੇ ਦੁੱਧ ਰਿਕਾਰਡ ਵਾਲੀ ਆ।
ਸਾਰਾ ਰਿਕਾਰਡ ਸੰਧੂ ਸਾਹਿਬ ਆਪਣੇ ਕੋਲ ਹੈਗਾ, ਛਿੱਕਾ ਵੀ ਉਹਦਾ ਹੈਗਾ ਵਾ ਸਭ ਕੁਝ।
ਠੀਕ ਹੈ ਜੀ।
ਪਿਛਲਾ
ਦਸ ਬਾਰਾਂ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਬੋਲੇ ਬੋਲਾ ਇਹਦੇ ਥੱਲੇ ਕਰਮ ਵਾਲੀ ਦੇ। ਤੇ ਪੂਰੀ ਤੁਸੀਂ ਵੇਖੋ ਚੌੜਾ ਪਿੱਠ ਪੁੜਾ, ਸੋਹਣਾ ਸਿੰਗ, ਬਣਾਵਟ ਵੇਖੋ ਇੱਕ ਵਾਰੀ, ਠੀਕ ਹੈ ਜੀ।
ਕੱਟੀ ਦਾ ਕਰਕੇ ਕਰਦੀ ਸੰਧੂ ਸਾਹਿਬ।
ਆ ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ। ਸੋ ਹਵਾਨੇ ਲੇਵੇ ਦੀ ਆ ਬਣਤਰ ਆ, ਠੀਕ ਆ। ਤੇ ਮਾਰਨਿੰਗ ਥੋੜੀ ਚੋਈ ਚੋਈ ਤੇ ਲੇਟ ਹੀ ਆ,
ਚੋਈ ਸੰਧੂ ਸਾਹਿਬ ਛੇ ਸਾਢੇ ਛੇ ਕਿਲੋ ਸਵੇਰੇ ਚੋਈ ਆ, ਚੋਈ ਵਜਾ ਕੇ ਮੈਂ ਅੱਠ ਵਜੇ ਦੇ ਕਰੀਬ ਆ।
ਵੀ ਲੇਟ ਚੋਈ ਆ।
ਹਾਂਜੀ, ਲੇਟ ਚੋ ਕੇ ਸਵੇਰੇ ਸੌਦਾ ਕੀਤਾ, ਸਵੇਰੇ ਝੋਟੀ ਲਿਆਂਦੀ ਆ।
ਆਹ ਦੇਖੋ ਜੀ,
ਹਾਂਜੀ,
ਗੁਲਾਬਰੂ ਦੀ ਸੰਦੀਪ ਪੋਲੀ ਆ ਵੀਰੇ।
ਮਾੜਾ ਸੰਧੂ ਸਾਹਿਬ ਚੱਕਰ ਹੀ ਕੋਈ ਨਹੀਂ ਗਿਆ, ਇੱਕ ਨੰਬਰ ਚੋਣ ਚਵਾਈ ਦੇ।
ਲੈ ਵੀ ਲੈ ਵੀ ਸੰਦੀਪ, ਇਹਦਾ ਮੁੱਲ ਵੀਰੇ ਕੀ ਆ, ਕਿੰਨੇ ਕੁ ਦੀ ਆਪਣੇ ਭੈਣ ਭਰਾਵਾਂ ਲਈ ਇਹ ਦੇਣੀ
ਸੰਧੂ ਸਾਹਿਬ ਜੀ ਇਹਦਾ ਸੌਦਾ ਹੋ ਗਿਆ ਜੀ।
ਆ? ਅੱਛਾ,
ਹਾਂਜੀ ਹਾਂਜੀ, ਇਹ ਵਿਕ ਚੁੱਕੀ ਆ, ਕਦੇ ਤੁਹਾਡੇ ਗਾੜੀ ਗਾੜੀ ਸੌਦਾ ਆ। ਫਿਰ ਆਪਾਂ ਇਹਦਾ ਡੇਢ ਮੰਗੀ, ਇੱਕ ਸੱਠ ਮੰਗੀ, ਉਹਦਾ ਸੰਧੂ ਸਾਹਿਬ ਫਾਇਦਾ ਕੋਈ ਨਹੀਂਗਾ, ਸਾਰੇ ਵੀਰ ਭਰਾ ਮੁੜ ਕੇ ਖਰਾਬ ਹੋਣਗੇ।
ਹਾਂ
ਇਸ ਇਸ ਮੈਂ ਬਦਲੇ ਕੋਈ ਵੀਰ ਫੋਨ ਨਾ ਕਰੇ, ਇਹ ਸੇਲ ਹੋ ਹੋ ਚੁੱਕੀ ਹੈ ਜੀ, ਵੇਚ ਦਿੱਤੀ ਹੈ ਜੀ।
ਹਾਂ ਹਾਂ, ਇਹ ਵੇਚ ਦਿੱਤੀ ਆ ਵੀ ਇੱਕ ਵਿਖਾਉਣ ਦਾ ਆਪਣਾ ਪਰਪਸ, ਚਲੋ ਆਪਾਂ ਸੂ ਆਪਣੇ ਕੋਲ ਆਇਆ ਸੀਗਾ
ਚਲੋ ਸੰਧੂ ਸਾਹਿਬ ਸਵੇਰ ਦੀ ਤਿਆਰੀ ਕੀਤੀ, ਪਸ਼ੂ ਚੰਗਾ ਚੰਗੇ ਤੋਂ ਚੰਗਾ ਆਪਾਂ ਲੈਨੇ ਆ।
ਨਾ। ਹਾਂ ਹਾਂ,
ਚਲੋ ਵੀਰ ਭਰਾਵਾਂ ਦੇ ਗਾੜੀ ਆਏ ਆ ਤੇ ਚਲੋ ਆਪਾਂ ਦਰਸ਼ਨ ਕਰਾਤੇ ਆ। ਠੀਕ,
ਮਤਲਬ ਇਹ ਆ ਵੀ ਚਲੋ ਕੋਈ ਅੱਧਾ ਘੰਟਾ ਘੰਟਾ ਮੇਰੇ ਆਉਣ ਤੋਂ ਪਹਿਲੇ ਸੌਦਾ ਹੋਇਆ, ਆਪਣੇ ਭੈਣ ਭਰਾ ਆਪਣੇ ਕੋਲੇ ਬੈਠੇ ਸੀ।
ਤੁਹਾਡੇ ਆਉਣ ਤੋਂ ਪਹਿਲਾਂ ਹੀ ਕੋਈ ਬਾਕੀ ਕਿਸੇ ਵੀਰ ਭਰਾ ਨੇ ਕੋਈ ਪਸ਼ੂ ਵੇਚਣਾ ਹੋਵੇ ਆਪਣੇ ਨਾਲ ਸੰਪਰਕ ਕਰ ਸਕਦਾ, ਚੰਗੇ ਤੋਂ ਚੰਗਾ ਪਸ਼ੂ ਸੰਧੂ ਸਾਹਿਬ ਆਪਾਂ ਖਰੀਦਦੇ ਆ ਤੇ ਨਗਦ ਰੁਪਈਏ ਦੇਵਾਂਗੇ ਜੀ ਅਗਲੇ ਨੂੰ।
ਹਾਂ, ਬਹੁਤ ਵਧੀਆ ਗੱਲ ਆ। ਲਓ ਦੋਸਤੋ, ਇਹ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਈ ਹੈ ਸੇਲ ਹੋ ਗਈ ਆ। ਵੈਸੇ ਵੀਰ ਸੰਦੀਪ ਨੇ ਘੰਟਾ ਡੇਢ ਘੰਟਾ ਪਹਿਲਾਂ ਜਿਹੜੀ ਸੇਲ ਕੀਤੀ ਸੀ, ਗਾਹਕ ਆਏ ਸੀ ਇਹਨਾਂ ਦੇ ਕੋਲ।
ਤਿਆਰੀ ਪੂਰੀ ਸੰਧੂ ਸਾਹਿਬ ਆਪਣੀ, ਯਾਨੀ ਕਿ ਚਲੋ ਵੀਡੀਓ ਫਿਰ ਵੀ ਆਪਾਂ ਤਾਈਆਂ ਬਾਅਦ ਤਿਆਰੀ ਕੀਤੀ ਇਹਦੀ ਮੈਂ ਦੀ।
ਬਹੁਤ ਵਧੀਆ ਵੀਰੇ।
ਹਾਂਜੀ,
ਅੱਗੇ ਸੰਦੀਪ ਆਪਣੇ ਕੋਲ ਜਿਹੜੀ ਇੱਧਰ ਆਹ ਮੱਝ ਆ ਗਈ ਹੈ,
ਝੋਟੀ ਆ ਗਈ ਸੰਧੂ ਸਾਹਿਬ ਦੂਜਾ ਸੂਆ, ਪਹਿਲੇ ਸੂਏ ਦਾ ਰਿਕਾਰਡ ਕੋਈ ਬਾਰਾਂ ਤੇਰਾਂ ਕਿਲੋ ਦਾ ਰਿਹਾ ਜੀ।
ਦੂਜਾ ਸੂਆ
ਵੇਖੋ ਪਛਾੜੀ ਫੁੜੀ ਝੋਟੀ ਨੂੰ ਅੱਜ ਸੂਬੇ ਸਵੇਰੇ ਸੂਬੇ ਬਹੁਤ ਜ਼ਿਆਦਾ ਸੁਥਰੀ ਝੋਟੀ ਹੈ ਜੀ।
ਆ, ਥੱਲਿਓ ਵੇਖੋ ਤੁਸੀਂ ਕਿਵੇਂ ਹਨਾ। ਲਓ ਵੀ ਲੈਂਟਰ ਲਾਈ ਖੜੀ ਕਰਮਾਂ ਵਾਲੀ ਥੱਲਿਓ, ਠੀਕ ਆ।
ਸੰਧੂ ਸਾਹਿਬ ਮੈਂ ਨਾ ਥਣ ਥੋਂ ਵੇਖੋ ਕਿੰਨਾ ਕੁਆਲਿਟੀ ਵਾਲਾ ਲੱਗਾ।
ਚੌੜਾ ਪਿੱਠ ਪੂੜਾ, ਸੂਆ ਦੂਜਾ।
ਦੂਜਾ ਸੂਆ ਠੰਡੀ ਧੀਰੀ।
ਹਾਂ ਲਓ ਵੀ ਝੋਟੀ ਦੋਸਤੋ ਇਹ ਵੀ ਚੰਗੇ ਦੁੱਧ ਵਾਲੀ ਆ। ਬਾਕੀ ਹਵਾਨਾ ਚੱਡਾ ਦੱਸਣ ਡਿਆ ਵੀ ਕੀ ਸ਼ੈ ਆ।
ਸੰਧੂ ਸਾਹਿਬ ਚਲੋ ਆਪਾਂ ਜੋ ਮਰਜ਼ੀ ਆਖੀ, ਜਿਹੜੇ ਵੀਰ ਭਰਾ ਨੇ ਵੇਖ ਲੈਣੀ ਆ ਉਹਨਾਂ ਆਪੇ ਵੇਖ ਲੈਣੀ ਵੀ ਕਿੰਨਾ ਕਿੰਨੇ ਮਿਲਕ ਚਵਾ ਦੇਣਾ ਜੀ।
ਹਾਂ ਹਾਂ, ਆਹ ਗੱਲ ਜਿਹੜੀ ਦੋਸਤੋ ਉਹ ਹੋ ਜਾਣੀ ਆ ਵੀ ਜਿਵੇਂ ਆਂਦੇ ਨਾ ਵੀ ਜਿਵੇਂ ਝੋਨੇ ਵਾਲੇ ਪਿੰਡ ਪਰਾਲੀਆਂ ਤੋਂ ਪਛਾਣੇ ਜਾਂਦੇ ਆ, ਆਹ ਗੱਲਬਾਤ ਵੀ ਦੁੱਧ ਵਾਲੇ ਜਿਹੜੇ ਪਸ਼ੂ ਉਹ ਆਹ ਚੀਜ਼ਾਂ ਤੋਂ ਪਛਾਣੇ ਜਾਣੇ ਆ।
ਤਿਆਰੀ ਕਿੰਨੀ ਸੋਹਣੀ ਕਰੀ ਬੈਠੀ ਆ, ਪਰਾਲੀਆਂ ਦਿਸ ਪੈਂਦੇ ਆ।
ਬਹੁਤ ਸੋਹਣੇ ਪਿੱਠ ਪੁੜੇ ਦੀ ਮਾਲਕਣ, ਚੰਗਾ ਸੋਹਣਾ ਵਜਨ ਵਜੂਦ, ਥੱਲੇ ਲੇਵੇ ਦੀ ਬਾ ਕਮਾਲ ਆ, ਬੜੀ ਸਾਫ ਸੁਥਰੀ ਆ। ਇੱਕ ਦੋਸਤੋ ਜੋ ਥੱਲੇ ਹੋਊਗਾ ਉਹ ਉਸ ਬਿਹਾਵ ਤੇ ਆਪਾਂ ਗੱਲਬਾਤ ਕਰਾਂਗੇ ਵੀ ਚੱਡੇ ਦੀ ਸਾਫ ਸੁਥਰੀ ਆ, ਥੱਲੇ ਬੰਤਰ ਬੁੰਤਰ ਬੜੀ ਚੰਗੀ ਬਣਾਈ ਖੜੀ ਕਰਮਾਂ ਵਾਲੀ, ਤੇ ਪੰਡਾ ਪਾਈ ਖੜੀ, ਉਹ ਗੱਲਬਾਤ ਹੋਈ ਪਈ ਆ। ਕੰਪੈਕਟ ਪੂਰਾ ਨਿੱਗਰ ਲੇਵਾ। ਆਹ ਦੇਖੋ ਜੀ, ਸੰਦੀਪ ਸਿੰਘ ਵੈਸੇ ਹੈ ਤਿਆਰੀ ਵਾਲੀ, ਬਾਕੀ ਕੱਢ ਜੋ ਦੋ ਕੁ ਦਿਨ ਜੇ ਕੱਢ ਗਈ ਤੇ ਰਾਜੀ ਆ, ਮੈਂ ਪਤਾ ਨਹੀਂ ਲੱਗਦਾ ਜੇ ਕੁਝ ਵੀ ਅਜੇ ਵੈਸੇ।
ਪਤੋ ਜਦੋਂ ਸੰਧੂ ਸਾਹਿਬ ਇਹ ਮੇਰੇ ਹਿਸਾਬ ਨਾਲ ਕੱਢ ਜਾਣੇ ਆ ਪੂਰੇ ਨੇ ਤੋੜੇ ਮੈਨੇ। ਹਾਂਜੀ ਹਾਂਜੀ, ਬਾਕੀ ਨਿਕਲੋ ਨਿਕਲੋ ਬੜੀ ਖਰੀ ਜੀ।
ਠੀਕ ਆ ਜੀ।
ਹਾਂਜੀ ਹਾਂਜੀ,
ਬਾਕੀ ਦੋਸਤੋ ਜੇ ਸੂਣ ਸਮੂਣ ਦਾ ਆਪਾਂ ਕਹਿ ਦਈਏ ਨਾ ਵੀ ਚੱਜ ਚੇਤਾ ਨਹੀਂਗਾ, ਬਾਕੀ ਸਿਹਤ ਵੇਖ ਕੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ।
ਸਿੰਘ ਸੁੰਗ ਵੇਖੋ ਕਿੱਡਾ ਪਿਆਰਾ ਲੱਗਾ ਵਾ, ਸਾਰੀ
ਹਾਂ,
ਠੰਡੀ ਧੀਰੀ ਆ ਬਾਕੀ ਝੋਟੀ ਜਿੰਨੀ ਹੈਗੀ ਸੰਧੂ ਸਾਹਿਬ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਬਹਿਣੀ ਵਾਲੀ ਸਾਈਡ ਤੋਂ ਦਿਖਾ ਰਹੇ ਆਪਾਂ ਤੁਹਾਨੂੰ। ਵੰਡ ਵੇਖੋ, ਇਹਨੂੰ ਆਪਾਂ ਕਹਿ ਸਕਦੇ ਪੀੜ੍ਹੀ ਦੇ ਪਾਵੇ, ਠੀਕ ਆ ਜੀ। ਬੜੀ ਵੰਡ ਚੰਗੀ ਹੈ, ਮੁੱਠੀਦਾਰ ਥਣ ਆ, ਬਹੁਤ ਸੋਹਣਾ, ਠੀਕ ਆ। ਹਾਂ ਤੋਰਿਓ ਸੰਦੀਪ ਗਾਂ ਨੂੰ ਥੋੜਾ ਜਿਹਾ ਵੀਰੇ।
ਸੰਧੂ ਸਾਹਿਬ ਸ਼ੱਕ ਹੀ ਕੋਈ ਨਹੀਂ ਝੋਟੀ ਤੇ, ਇਹ ਆਪਾਂ ਸੂਈ ਵੀ ਵੇਚ ਸਕਦੇ ਆ, ਕੋਈ ਵੀਰ ਆਪਣੇ ਨਾਲ ਸੌਦਾ ਕਰ ਲੈ, ਸੂਈ ਲੈ ਜਾ ਤਾਂ ਵੀ ਆਪਾਂ ਨੂੰ ਚੱਕਰ ਟੈਨਸ਼ਨ ਕੋਈ ਨਹੀਂ ਇਹਦੀ।
ਹਾਂ ਨਹੀਂ ਸਾਰੀ ਚੰਗੀ ਹੈ ਵੀਰ।
ਬਹੁਤ ਜ਼ਿਆਦਾ ਸੁਥਰੀ ਸੰਧੂ ਸਾਹਿਬ, ਇਸ ਤਰ੍ਹਾਂ ਦੇ ਦੇਣੀ ਤੁਹਾਨੂੰ।
ਉਹ ਟੀਸੀ ਵਾਲਾ ਬੇਰ ਹੈ ਸੰਦੀਪ ਸਿੰਘ।
ਮੈਂ ਨਾ ਸੰਧੂ ਸਾਹਿਬ ਸ਼ੱਕ ਹੀ ਕੋਈ ਨਹੀਂ, ਜਿਹੜੇ ਜਾਨਵਰ ਅੱਜ ਆਪਾਂ ਵਿਖਾਤੇ ਨਾ ਸੰਧੂ ਸਾਹਿਬ, ਕਮੀ ਪੇਸ਼ੀ ਕੋਈ ਨਹੀਂ ਇਹਨਾਂ ਜਾਨਵਰਾਂ ਦੇ।
ਹਾਂ ਹਾਂ ਲਓ ਵੀ ਫੁੱਟ ਫੁੱਟ ਦੀ ਦੂਰੀ ਦੋਸਤੋ, ਠੀਕ ਹੈ, ਫੁੱਟ ਫੁੱਟ ਦੀ ਦੂਰੀ ਕਵਾਂਗੇ।
ਤੇ ਜੰਮੀ ਪਲੀ ਸੰਧੂ ਸਾਹਿਬ ਵੇਖੋ ਕਿੱਡੀ ਆ, ਜੰਮੀ ਪਲੀ ਵੇਖੋ ਕਿੱਡੀ ਆ, ਮੰਜਾ ਡਿੰਗਾ ਝੋਟੀ ਦੇ ਸੰਧੂ ਸਾਹਿਬ,
ਹਾਂ ਮਾਨਾ ਕਿਸੇ ਪਾਸਿਓਂ ਨਹੀਂ ਵਾਂਝੀ, ਕਿਸੇ ਪਾਸਿਓਂ ਨਹੀਂ ਵਾਂਝੀ ਰਹੀ ਕਰਮਾਂ ਵਾਲੀ, ਬੜੀ ਰਾਜੀ ਹੈ ਫੁੱਲ ਵਜਨ ਦੇ ਵਿੱਚ।
ਤੇ ਪਛਾੜੀ ਵੇਖੋ ਕਿੱਡੀ ਲੱਗੀ ਆ, ਕੋਈ ਸ਼ੱਕ ਹੀ ਨਹੀਂ ਗਾ ਸੰਧੂ ਸਾਹਿਬ।
ਹਾਂ
ਜੇ ਕੋਈ ਸ਼ੱਕ ਹੈਗਾ ਹੈਗਾ ਤਾਂ ਤੁਸੀਂ ਦੱਸ ਦਿਓ।
ਨਹੀਂ ਜੀ,
ਬੰਦ ਗਏ ਸੰਧੂ ਸਾਹਿਬ?
ਮੈਂ ਤਾਂ ਆਪ ਲੱਭਣ ਡਿਆ ਵੀ ਕੋਈ ਨਾ ਕੋਈ ਸ਼ੱਕ ਵਾਲੀ ਚੀਜ਼ ਨਿਕਲੇ ਤੇ ਦੱਸੀਏ ਭੈਣ ਭਰਾਵਾਂ ਨੂੰ, ਪਰ ਗੱਲ ਲੱਭਣ ਨਹੀਂ ਕੋਈ ਡਈ ਇਹਦੇ ਚ।
ਹਾਂਜੀ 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 ਸੰਧੂ ਸਾਹਿਬ ਜਾਨਵਰ ਚੰਗਾ ਨਹੀਂ ਲੱਭਦਾ ਬਾਹਰੋਂ, ਆਪਾਂ ਚੰਗੇ ਚੰਗੇ ਜਾਨਵਰ ਦੇ ਖਿਡਾਰੀ ਆ, ਕੋਈ ਚੱਕਰ ਨਹੀਂ ਹੋ ਜਾ, ਪਰ ਚੰਗੀ ਚੰਗੀ ਚੀਜ਼ ਬਾਹਰੋਂ ਮਿਲਦੀ ਘੱਟ ਆ ਬਹੁਤ।
ਆਹ ਬਸ ਜੀ ਬਸ, ਆਹ ਵੇਖੋ ਮੇਰੇ ਵੀਰਿਓ, ਅੱਜ ਭਲਕ ਦਿਨਾਂ ਦਿਨਾਂ ਦੇ ਵਿੱਚ ਬਣ ਕੀ ਜਾਣਾ ਨੇ ਕਰਮਾਂ ਵਾਲੀ ਨੇ, ਦੋ ਚਾਰ ਦਿਨ ਜੇ ਹਜੇ ਵੀ ਨਾ ਸੋਈ।
ਸਫਾਈ ਵੇਖੋ ਸੰਧੂ ਸਾਹਿਬ, ਇਹਨਾਂ ਚੱਡਾ ਹੋਰ ਲਾ ਜਾਣਾ ਇਹਨੇ।
ਹਾਂ ਠੀਕ ਹੈ ਜੀ। ਤੇ ਲੈ ਵੀ ਸੰਦੀਪ, ਇਹਦਾ ਮੁੱਲ ਉਹੀਓ ਕਰੀ ਜਿਹੜਾ ਮੇਰਾ ਵੀਰ ਆਪਾਂ ਜਿੰਨੇ ਦੀ ਆਪਣੇ ਭੈਣ ਭਰਾਵਾਂ ਨੂੰ ਦੇਣੀ ਆ, ਤੇ ਗਜੇਸ਼ਾ ਗਜੂਸ਼ਾ ਕੱਢ ਕੇ ਦਈਏ ਮਾਲ।
ਇੱਕ ਪੰਜੀ ਦੀ ਦੇ ਦਈਏ ਜੀ,
ਆਹ ਤਾਂ ਬਾਹਲੀਆਂ ਚੰਗੀਆਂ ਗਜੇਸ਼ਾਂ ਕੱਢਤੀਆਂ
ਪੰਜ ਛੱਡ ਦਈਏ, ਹੋਰ ਦਲਾ ਵੀਹ ਦੀ ਦੇ ਦਈਏ, ਹੋਰ ਦੱਸੋ ਕੀ ਆਂਦੇ ਜੀ, ਵੀਹ ਦੀ ਦੇ ਦਈਏ।
ਹੈ। ਵੀਹ ਦੀ ਦੇ ਦਈਏ, ਢਿੱਲੇ ਜਿਹੇ ਮੂੰਹ ਨਾਲ ਨਹੀਂ ਕੱਸ ਕੇ ਗੱਲ ਕਰਨੀ ਹੈ। ਬਾਕੀ ਮੈਂ ਵੀ ਆਂਦੀ ਪਈ ਹੈਗੀ ਆ, ਮੈਂ ਉਹਨੇ ਦੀ, ਪਰ ਗੱਲ ਆ ਵੀ ਆਹ
ਸੰਧੂ ਸਾਹਿਬ ਮੈਂ ਮੈਂ ਆ ਸਵਾ ਲੱਖ ਦੀ, ਤੁਹਾਡਾ ਵੀ ਮਾਣ ਕਰਨਾ ਤੇ ਵੀਰ ਭਰਾ ਜਿਹੜੇ ਖੜਨੀ ਉਹਨਾਂ ਦਾ ਵੀ ਆਪਾਂ ਮਾਣ ਕਰਨਾ ਵਾ।
ਮਾਣ ਕਰਕੇ ਦਈਏ ਚੀਜ਼।
ਇੱਕ ਦਸ ਦੀ ਮੈਂ ਦੇ ਦਈਏ, ਇੱਕ ਦਸ ਦੀ ਝੋਟੀ ਦੇ ਦਈਏ।
ਇੱਕ ਦਸ ਦੇ ਹੁਣ ਇਸ ਤੋਂ ਬਾਅਦ ਤੋਂ ਆਂਦੇ ਨਾ ਵੀ ਇਸ ਤੋਂ ਬਾਅਦ ਤਾਂ ਫਿਰ ਮੈਂ ਕਿਉਂ।
ਖੋਜੇ ਸੰਧੂ ਸਾਹਿਬ ਮੱਕਾ ਗਾਂ ਤੇ ਫਿਰ ਜਾੜੀ ਹੈ ਜੀ, ਐਡਾ ਸੁਥਰਾ ਜਾਨਵਰ, ਮੰਨ ਲਓ ਇੱਕ ਪੱਚੀ ਦੀ ਝੋਟੀ ਆ, ਉਹਦੇ ਨਾਲ ਚਲੋ ਵੀਰ ਭਰਾ ਕਿਸੇ ਦੀ ਵੇਚ ਹੋਵੇ।
ਹਾਂ
ਸੰਧੂ ਸਾਹਿਬ ਵੇਚ ਹੁੰਦੀ ਆ ਆਪੋ ਆਪਣੀ ਵਪਾਰੀ ਦੀ।
ਲਓ ਵੀ ਦੋਸਤੋ, ਨਿਗਾਹ ਦੇ ਵਿੱਚ ਚੜਾ ਲਓ ਆਪਦੀ ਚੀਜ਼, ਛੱਡਣ ਵਾਲੀ ਨੀ ਗੀ। ਬਾਕੀ ਮੇਰਾ ਭਰਾ ਠੀਕ ਆ ਜੀ, ਆਪਦੀ ਸਮਝ ਤੁਸੀਂ ਵਰਤਣੀ ਹੈ, ਝੋਟੀ ਛੱਡਣ ਵਾਲੀ ਨੀ ਗੀ।
ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ ਯੈਸ ਨੋ ਆ। ਇੱਧਰ ਤੁਹਾਨੂੰ ਅੱਗੇ ਹੋਰ ਵਿਖਾਉਣੇ ਆ ਵੀ ਆ ਅੱਗੇ ਹੋਰ ਨਗ ਜਿਹੜਾ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ, ਇੱਕ ਬੂਰੀ ਦੋਸਤੋ ਵਿਲੱਖਣ ਜੀ ਝੋਟੀ ਵੀਰ ਦੇ ਕੋਲ ਆਈ ਆ। ਚੰਗੀਆਂ ਮੋਟੀਆਂ ਲੱਤਾਂ, ਫੁੱਲ ਵਜਨ ਵਜੂਦ ਵਾਲੀ ਆ। ਕੱਦ ਬੁੱਤ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਵੀ ਪੂਰੇ ਕੱਦ ਬਹੁਤ ਵੱਡਾ।
ਵਜਨ ਵੇਖੋ ਸੰਧੂ ਸਾਹਿਬ ਕਿੱਥੇ ਆਉਂਦੀ ਝੋਟੀ, ਫੁੱਲ ਵੱਡੀ ਝੋਟੀ ਆ।
ਅੱਛਾ ਸੰਦੀਪ, ਇਹ ਹੈ ਦੋਂਦੀ ਆ?
ਸੰਧੂ ਸਾਹਿਬ ਦੋ ਹੀ ਦੰਦ ਝੋਟੀ ਆ, ਚੰਗੇ ਖਾਨਦਾਨ ਦੀ ਯਾਨੀ ਕਿ ਇਹ ਝੋਟੀ ਆ।
ਹਾਂ, ਹੂੰ ਹੂੰ
ਇਹਦੀ ਮਾਂ ਦਾ ਰਿਕਾਰਡ ਵੀ ਸੰਧੂ ਸਾਹਿਬ ਸਤਾਰਾਂ ਅਠਾਰਾਂ ਕਿਲੋ ਦਾ ਸੀ।
ਅੱਛਾ ਅੱਛਾ ਜੀ,
ਬਾਕੀ ਇਹ ਗੱਦੀ ਗੁੱਦੀ ਵੇਖੋ ਕਿੰਨੀ ਸਾਫ਼ ਲੱਗੀ ਝੋਟੀ ਨੂੰ, ਬਹੁਤ ਜ਼ਿਆਦਾ ਥਣ ਪਿਆਰਾ ਲੱਗਾ, ਬਹੁਤ ਜ਼ਿਆਦਾ ਗੱਦੀ ਸੋਹਣੀ ਲੱਗੀ ਆ।
ਆ ਵੇਖੋ ਜੀ। ਲਓ ਵੀ ਦੋਸਤੋ, ਹੁਣ ਤੋਂ ਵੇਖੋ ਅਜੇ ਕਰਮਾਂ ਵਾਲੀ ਬਿਲਕੁਲ ਅਫਸਰ ਝੋਟੀ ਆ।
ਚੰਗੀ ਸੰਧੂ ਸਾਹਿਬ ਜੀ ਖਿੜੂਗੀ ਜਦੋਂ ਕਿਸੇ ਕਰਮਾਂ ਵਾਲੀ ਬਣ ਗਈ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਝੋਟੀ ਤੇ ਦੋਸਤੋ ਕਾਹਨੂੰ।
ਆਹ ਵੇਖੋ ਦੋਵੇਂ ਦੰਦ ਆ ਜੀ,
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਦੋਂਦੀ ਆ। ਉਹ ਕਾਲਾ ਪਸ਼ੂ ਪੈਂਦਾ ਸੰਧੂ ਸਾਹਿਬ।
ਵੀ ਜ਼ੋਰ ਦੇ ਵਿੱਚ ਆ ਝੋਟੀ, ਨਵੀਂ ਹੈ ਨਾ, ਨਾਲੇ ਹੈ ਵੀ ਕਰਮਾਂ ਵਾਲੀ।
ਸੰਧੂ ਸਾਹਿਬ ਗੋਡੀ ਵੇਖੋ, ਆਹ ਚੀਜ਼ ਵੇਖੋ ਕਿੰਨੀ ਮੋਟੀ ਲੱਗੀ ਆ ਗੋਡੀ, ਬਹੁਤ ਜ਼ਿਆਦਾ ਕੱਟੀ ਚੰਗੀ ਆ।
ਹਾਂ ਮੋਟੀ ਆ, ਮੈਂ ਅੱਗੇ ਗੱਲ ਕਰਦਾ ਮੋਟੀ ਲੱਤ ਦੀ ਆ। ਆਮ ਨਾਰਮਲ ਤਾਂ ਬਿਲਕੁਲ ਪਤਲੀਆਂ ਪਤਲੀਆਂ ਲੱਤਾਂ ਝੋਟੀਆਂ ਦੀਆਂ, ਬਾਕੀ ਲੱਤ ਬੜੀ ਮੋਟੀ ਆ, ਪੱਟੋਂ ਬਿਲਕੁਲ ਜਿਹੜੀ ਦੋਸਤੋ ਮੋਟੀ ਆ।
ਇਹ ਸੰਧੂ ਸਾਹਿਬ ਚਲੋ ਵੀਰ ਭਰਾ ਨੂੰ ਆਪਾਂ ਵਿਖਾ ਦਿੰਨੇ ਆ, ਜੇ ਕੋਈ ਸ਼ੌਕੀਨ ਵੀਰ ਹੋਊਗਾ ਤਾਂ ਚਲੋ ਉਹਨੂੰ ਦੇ ਵੀ ਦੇਵਾਂਗੇ, ਐਡੀ ਗੱਲ ਕੋਈ ਨਹੀਂ।
ਹਾਂ ਹਾਂ, ਵੀ ਹੈ ਭੋਡੀ ਹੈ ਨਾ।
ਉਹ ਤਰ੍ਹਾਂ ਆਪਾਂ ਘਰ ਰੱਖਣਾ ਸੀ ਲਈ ਝੋਟੀ ਹੈ, ਭੋਡੀ ਹੈ ਜੀ।
ਲਓ ਦੋਸਤੋ, ਕਿਸੇ ਵੀਰ ਨੇ ਇਹ ਵੀ ਸ਼ੌਂਕ ਨਾਲ ਜਾਂ ਕਹਿ ਲਓ ਜਾਂ ਜਿਵੇਂ ਵੀ ਆ, ਕਈ ਵੀਰਾਂ ਤੋਂ ਹੁੰਦਾ ਵੀ ਸਮਝ ਹੁੰਦੀ ਹੈ ਵੀ ਸਿੰਗ ਦਗਾਏ ਆ ਸਟਾਰਟਿੰਗ ਤੋਂ।
ਸੰਧੂ ਸਾਹਿਬ ਅਜੇ ਦੋਂਦੀ ਆ, ਚੌਗੀ ਆ, ਚੌਗੀ ਹੋਣੀ, ਛਿੱਗੀ ਹੋਣੀ ਆ, ਕਦੋਂ ਜਾ ਕੇ ਜਵਾਨੀ ਬਹੁਤ ਵੱਡੀ ਮੈਂ ਮੰਨਨੀ ਸੰਧੂ ਡੇਢ ਲੱਖ ਦੀ ਝੋਟੀ ਬਣਨੀ ਜਿੱਦਣ ਬਣੀ।
ਹਾਂ ਹਾਂ, ਮੈਂ ਨਾ ਵੀ ਇਹ ਤੋਂ ਮੁੜ ਕੇ ਪਿੱਛੇ ਵੇਖਿਆ ਨਹੀਂ ਜਾਣਾ।
ਸੰਧੂ ਸਾਹਿਬ ਮੈਂ ਨਾ ਇਹਦੇ ਇੱਥੇ ਆਉਣਾ ਸੀ, ਇੱਥੇ ਛੇ ਫੁੱਟ ਹਾਈਟ ਕਰ ਜੂਗੀ ਇਹ।
ਹਾਂ ਹਾਂ,
ਕੱਟੀ ਆ ਬਹੁਤੀ ਜ਼ਿਆਦਾ ਚੰਗੀ ਹੈ ਵੀ ਬੂਰੀ ਆ।
ਬਿਲਕੁਲ ਬਿਲਕੁਲ। ਲਓ ਦੋਸਤੋ, ਬਿਲਕੁਲ ਗੋਲਡਨ ਕੱਕੀ ਪੂਰੀ ਕਹਿ ਲਓ, ਗੋਲਡਨ ਕਹਿ ਲਓ, ਥੱਲੇ ਜਿਹੜੀ ਸਕਿਨ ਆ ਉਹ ਬਿਲਕੁਲ ਲਾਲ ਰੱਤੀ ਆ, ਠੀਕ ਆ।
ਤੂੰ ਵੀ ਲਾਇਆ ਕਮਾ ਲਿਆ
ਮੂੰਹ ਫੜ ਕੇ ਕਿਹੜਾ ਵੇਖਣਾ ਸੌਖਾ ਸੰਦੀਪ ਸਿੰਘ ਇਹ ਵੀ।
ਸੰਧੂ ਸੰਧੂ ਸਾਹਿਬ ਜ਼ੋਰ ਹੋ ਜਾਂਦੇ ਕਰੀ ਦੇ।
ਆਹਾ, ਲਓ ਵੀ ਭਰਾਵੋ, ਠੀਕ ਆ ਜੀ, ਸ਼ੋਰ ਆ ਮੇਰਾ ਵੀਰ, ਕਨਫਰਮ ਆ, ਕੋਈ ਵੀਰ ਇੱਥੇ ਆਪ ਵੀ ਇੱਥੇ ਆਣ ਕੇ।
ਪਿੱਠ ਪੁੜਾ ਸੰਧੂ ਸਾਹਿਬ ਵੇਖੋ, ਤਿੰਨ ਗਿੱਠਾਂ ਪਿੱਛਾ ਚੌੜਾ ਝੋਟੀ ਦਾ।
ਹਾਂ ਹਾਂ, ਮੈਂ ਨਾ ਵੀ
ਸਹੀ ਤੌਰ ਬਾਬਾ ਥੋੜੀ
ਕੱਦ ਕਾਠ ਹੀ ਮਾਲਕ ਨੇ ਬੜਾ ਵਧੀਆ ਬਖਸ਼ਿਆ, ਠੀਕ ਆ ਜੀ।
ਬਹੁਤ ਜ਼ਿਆਦਾ ਸੁਥਰੀ।
ਕੱਦ ਕਾਠ ਵੀ ਬੜਾ ਦੋਸਤੋ, ਬਾਕੀ ਥਣ ਵੀ ਇਕੱਲਾ ਇਹ ਨਹੀਂ ਵੀ ਹੈਗਾ ਬਿੰਦੀਆਂ ਜੀਆਂ, ਬਾਕੀ ਥਣ ਵੀ ਕੋਈ ਦੋ ਦੋ ਪੋਟੇ ਥਣ ਨਾ ਹੋਇਆ ਤੇ ਫਿਰ ਗੱਲ ਕਾਹਦੀ, ਠੀਕ ਆ।
ਸਹੀ ਜੇ ਬਾਬਾ ਥੋੜੀ
ਗੋਲਡਨ ਬੂਰੀ ਬਹੁਤ ਪਿਆਰੀ।
ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ, ਇਹਦੀ ਜਿੰਨੀ ਵੀ ਤਾਰੀਫ ਕਰ ਲਈ ਉਨੀ ਥੋੜੀ ਆ, ਕਿਉਂਕਿ ਦੰਦਾਂ ਦੇ ਵਿੱਚ ਦੋਂਦੀ ਏਡੀ ਝੋਟੀ ਦੋਂਦੀ ਬਾਹਰੋਂ ਬਹੁਤ ਘੱਟ ਮਿਲਦੀ ਹੈ ਜੀ।
ਹਾਂ
ਅੱਜ ਕੱਲ ਪਸ਼ੂ ਨਹੀਂ ਸਾਂਭਦੇ ਵੀਰ।
ਹਾਂ, ਲੱਭਦੇ ਨੇ ਵੈਸੇ ਮੱਝਾਂ ਝੋਟੀਆਂ ਤਾਂ ਆਪਾਂ ਵੇਖਦੇ ਆ, ਪਰ ਪੂਰਾ ਪਸ਼ੂ ਸੌ ਚ ਕਿਤੇ ਦੋ ਦਿਸ ਪੈਣ ਤਾਂ ਦਿਸ ਪੈਣ।
ਹਾਂਜੀ ਹਾਂਜੀ, ਦੋ ਦਿਸ ਪੈਣਾ, ਬੂਰਾ ਹੋ ਗਿਆ, ਨੀਲੀ ਦਾ ਹੋ ਗਿਆ, ਬਹੁਤ ਘੱਟ ਮਿਲਦਾ। ਮੋਰੇ ਜੀ
ਹਾਂ ਨਿੱਕੇ ਵੀਰ ਮਾੜਾ ਮੋੜੀ ਐਨੂੰ ਕਰੀ, ਫੇਸ ਦਿਖਾਈ ਇੱਕ ਵਾਰੀ ਦਾ, ਇੱਕ ਵਾਰੀ ਫੇਰ ਵੀਰਾਂ ਨੂੰ ਦਿਖਾ ਦਈਏ। ਆਹ ਕਰੋ ਚੈੱਕ, ਵੇਖੋ ਦੋਸਤੋ, ਨਿੱਕਾ ਭਾਈ ਮੈਨੂੰ ਲੱਗਦਾ ਵੀ ਛੇ ਫੁੱਟ ਦੋ ਇੰਚ ਆ ਹੈ।
ਸੰਧੂ ਸਾਹਿਬ। ਹਾਂਜੀ ਹਾਂਜੀ, ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ, ਕਾਹਲੀ ਪੈਂਦੀ ਨਾ ਸੰਧੂ ਸਾਹਿਬ, ਖੁੱਲੀ ਰਹੀ ਉੱਥੇ।
ਆਹ ਹਾਂ,
ਖਿੱਚ ਕੇ ਰੱਖ ਮਾੜੀ ਜੀ,
ਲਓ ਵੀ ਬਾ ਕਮਾਲ ਝੋਟੀ ਆ, ਠੀਕ ਆ ਜੀ। ਅੱਜ ਮੇਰਾ ਵੀਰ ਕੋਈ ਲੈ ਜਾਂਦਾ, ਉਹ ਵੀ ਆਪਾਂ ਰੇਟ ਪੁੱਛ ਲਾਂਗੇ ਵੀਰ ਸੰਦੀਪ ਤੋਂ। ਉਸ ਤੋਂ ਬਾਅਦ ਮੇਰਾ ਵੀਰ ਕੋਈ ਉਚੇਚੇ ਤੌਰ ਤੇ ਤਿਆਰ ਕਰ ਲਓਗੇ ਤੇ ਮੁੱਲ ਕੋਨੀ ਦਾ ਰਹਿਣਾ ਦੋਸਤੋ ਆਉਣ ਵਾਲੇ ਸਮੇਂ ਦੇ ਵਿੱਚ, ਜਿੱਦਣ ਢੁੱਕ ਕੇ ਬਿਲਕੁਲ ਖੜੀ ਹੋਈ।
ਖਿੱਚ ਕੇ ਮੂੰਹ ਫੇਸ ਕੁਆਲਿਟੀ ਵਿਖਾਈ, ਘੁਮਾਲਾ ਇਹਨੂੰ ਘੁਮਾਲਾ। ਸੰਧੂ ਸਾਹਿਬ ਜਿੱਦਣ ਤਿਆਰ ਹੋਈ ਝੋਟੀ, ਮਹਾਰਾਜ ਗੁਰੂ ਰਾਮਦਾਸ ਮਿਹਰ ਕਰੇ, ਡੇਢ ਲੱਖ ਦੀ ਕੱਟੀ ਬਣੂਗੀ ਪਹਿਲੇ ਸੂਏ।
ਹਾਂ ਲਓ ਵੀ ਠੀਕ ਆ।
ਆਪਾਂ ਜਿਹੜਾ ਵੀਡੀਓ ਪਾ ਦੇ ਲੱਗੇ ਆ ਸੰਧੂ ਸਾਹਿਬ, ਨਹੀਂ ਰਿਹਾ ਜਾਂਦਾ।
ਆ ਹਾਂ,
ਬਾਕੀ ਜਿਹੜੀ ਅੰਦਰ ਦੀ ਆਤਮਾ ਆਪਾਂ ਘਰ ਰੱਖਣਾ ਤੇ ਲਈ ਝੋਟੀ ਰੱਖ ਲਾਂਗੇ, ਆਪਾਂ ਨੂੰ ਕੋਈ ਇਹਦੀ ਨਿੰਦ ਵਿਚਾਰ ਨਹੀਂ ਕਿ ਘਰ ਰੱਖਣਾ ਤੇ ਲਈ ਆ।
ਗੱਲ ਇਹ ਆ ਵੀ ਘਰੇ ਰੱਖ ਲਾਂਗੇ। ਚੱਲ ਅੱਜ ਇਹ ਵੀ ਅੱਜ ਕੋਈ ਦੋ ਚਾਰ ਪੰਜ ਹਜ਼ਾਰ ਦੇ ਨਫੇ ਖਾਤਰ ਬਾਅਦ ਚ ਇਹੋ ਜਿਹਾ ਪਸ਼ੂ ਲੱਭਦਾ ਨਹੀਂਗਾ।
ਨਹੀਂ ਨਹੀਂ ਲੱਭਦਾ। ਉਹ ਨੀਲੀ ਰਾਵੀ ਦੀ ਮੈਂ ਇੱਕ ਲਈ ਸੀ, ਉਹ ਵੀ ਆਪਾਂ ਘਰੇ ਟਿਕਾ ਲਈ ਆ।
ਬੜੀ ਵਧੀਆ ਦੋਸਤੋ ਝੋਟੀ ਆ ਵੈਸੇ। ਚਲੋ ਕਿਉਂਕਿ ਵਪਾਰ ਦਾ ਕੰਮ ਆ, ਸਾਰੇ ਬੰਨ ਕੇ ਨਹੀਂ ਰੱਖੇ ਜਾਣੇ, ਪਤਾ ਨਹੀਂ ਇਹੋ ਜਿਹੇ ਹੀਰੇ ਕਿੰਨੇ ਕੁ ਆਉਣੇ ਆ।
ਕਿੰਨੇ ਗਾਉਣੇ ਸੰਧੂ ਸਾਹਿਬ?
ਤੇ ਬਾਕੀ ਝੋਟੀ ਦੋਸਤੋ ਵਿਲੱਖਣ ਆ, ਸਾਰੇ ਵੀਰ ਸਲਾਉਣਗੇ ਝੋਟੀ ਜਿਹੜਾ ਕੋਈ ਇੱਥੇ ਆਣ ਕੇ, ਖਾਸ ਤੌਰ ਤੇ ਜਿਹੜਾ ਕੋਈ ਖਰੀਦਣ ਵੀਰ ਆ ਰਿਹਾ, ਠੀਕ ਹੈ ਜੀ, ਇੱਥੇ ਆਣ ਕੇ ਚੰਗੀ ਲੱਗੂਗੀ, ਦਿਲ ਨੂੰ ਸਕੂਨ ਮਿਲੂਗਾ ਵੀ ਯਾਰ ਇਹੋ ਜਿਹੀ ਝੋਟੀ ਲੱਭ ਰਹੇ ਸੀਗੇ ਤੇ ਮਿਲ ਗਈ ਆ, ਠੀਕ ਆ। ਤੇ ਜਾਂਦੇ ਆ ਭਾਵੇਂ ਏਆਈ ਵੀਰ ਥੋੜਾ ਖੇਚਲ ਕਰ ਲਵੇ, ਠੀਕ ਆ ਜੀ, ਤੇ ਏਆਈ ਜਾਂਦਿਆਂ ਵੀ ਤੁਸੀਂ ਕਰਾ ਸਕਦੇ ਜੀ।
ਸੰਧੂ ਸਾਹਿਬ ਇਹਦੀ ਤੇਰੀ ਤਿਆਰੀ ਆ ਬਿਲਕੁਲ, ਥੋੜਾ ਜਿਹਾ ਧਿਆਨ ਰੱਖਣ ਦੀ ਦੇਰ ਹੈ, ਜਦੋਂ ਪਤਾ ਲੱਗੇ ਵੀ ਇਹ ਹੁੰਦੇ ਬੱਤਰ ਤੇ ਸੰਧੂ ਸਾਹਿਬ ਕਰਾ ਦਿਓ।
ਹਾਂ ਬਿਲਕੁਲ ਬਿਲਕੁਲ।
ਬਾਕੀ ਕੱਟੀ ਬਹੁਤ ਜ਼ਿਆਦਾ ਚੰਗੀ ਹੈ, ਇੱਧਰ ਦੇਖੋ ਕਿੱਥੇ ਆਉਂਦੀ।
ਇਹ ਉਹ ਸਾਈਆਂ ਬਾਜੋ ਸੌਣ ਤੇ ਆਈਆਂ, ਉਹ ਗੱਲਬਾਤ ਹੀ ਵੀ ਸਾਈ ਉੱਤੇ ਮਾੜਾ ਸਾਈ ਨੇ ਖਰਾਕ ਦਿੱਤੀ ਜਾਂ ਆਹੋ ਆਹੋ
ਸਾਈ ਸਾਈ ਆ ਆ ਵੇਖੋ ਆ ਚੀਜ਼, ਇੱਕ ਦੋ ਗਾੜੀ ਆ ਠੁੰਗਾਂ ਹੀ ਪੈ ਜਾਂਦੀਆਂ, ਤਿੰਨ ਗਿੱਠਾਂ ਹੋ ਜਾਂਦੀਆਂ ਸੰਧੂ ਸਾਹਿਬ।
ਆ ਤਿੰਨ ਫਿਰ ਲੈ ਤਿੰਨ ਹੀ ਹੋ ਗਈਆਂ ਕਿ
ਤੇ ਕੱਟੀ ਬਹੁਤ ਜ਼ਿਆਦਾ ਚੰਗੀ ਆ। ਬਾਕੀ ਚਲੋ ਵੀਰ ਭਰਾ ਆਪਦੀ ਸਮਝ ਵੇਖਣਾ ਜਿੰਨੇ ਵੀ ਕਿਸੇ ਨੇ ਪੈਸੇ ਲਾਉਣੇ ਆ।
ਬਹੁਤ ਪਿਆਰੀ ਆ। ਲੈ ਵੀ ਸੰਦੀਪ, ਅੱਜ ਚਲੋ ਆਪਾਂ ਲਿਆਂਦੀ, ਤੁਸੀਂ ਆਨੇ ਵੀ ਰੱਖਣ ਨੂੰ ਆ, ਚਲੋ ਆਪਾਂ ਸੇਲ ਕਰ ਦਿੰਨੇ ਆ ਅੱਗੇ, ਚਲੋ ਜੇਕਰ ਉਹਨੇ ਰੁਪਈਏ ਮਿਲਦੇ ਆ ਤੇ ਆਪਦਾ ਤੁਸੀਂ ਵਿਚਾਰ ਕਰ ਲਿਓ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ।
ਤੇ ਅੱਜ ਕਿੰਨੇ ਦੀ ਦਵਾਂਗੇ?
ਹਾਂਜੀ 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 ਸੰਧੂ ਸਾਹਿਬ ਮੁੱਲ ਕਰਨ ਨੂੰ ਪੈਂਹਠ ਕਰ ਲਈਏ, ਜਿੰਨਾ ਮਰਜ਼ੀ ਕਰ ਲਈਏ, ਸੱਠ ਹਜ਼ਾਰ ਦੀ ਝੋਟੀ ਆਪਾਂ ਦੇਣੀ ਆ, ਸੱਠ ਦੀ ਝੋਟੀ ਦੇਣੀ ਆ।
ਸੱਠ ਦੇ।
ਵੇਖ ਜੋ ਤਾਂ ਵੀ ਗੱਲ ਕੋਈ ਨਹੀਂ, ਨਾ ਵੀ ਕਰੋ ਤਾਂ ਵੀ ਗੱਲ ਕੋਈ ਨਹੀਂ, ਆਪਾਂ ਘਰ ਰੱਖਣਾ ਤੇ ਲਈ ਕੋਈ ਇਹਦੀ ਟੈਨਸ਼ਨ ਨਹੀਂ ਸੰਧੂ ਸਾਹਿਬ।
ਠੀਕ ਆ ਬਾਈ, ਬਿਲਕੁਲ ਬਿਲਕੁਲ ਠੀਕ ਆ।
ਇਹਦੇ ਨਾਲ ਦੀਆਂ ਦਸ ਝੋਟੀਆਂ ਸੰਧੂ ਸਾਹਿਬ ਪਾਈਆਂ ਹੋਣ ਤੇ ਪੈਲੀ ਠੇਕੇ ਤੇ ਲੈਣ ਦੀ ਲੋੜ ਨਹੀਂ ਗੀ। ਪੰਜ ਲੱਖ ਰੁਪਈਆ ਇੱਧਰ ਲਾਇਆ ਹੋਵੇ ਤੇ ਝੋਟੀਆਂ ਬਣ ਜਾਣ ਤਾਂ ਸੰਧੂ ਸਾਹਿਬ ਪੰਜ ਦਾ ਦਸ ਲੱਖ ਇਕੱਠਾ ਹੋ ਜਾਂਦਾ।
ਹਾਂ
ਤੇ ਠੇਕੇ ਤੇ ਪੈਲੀ ਦਸ ਕਿੱਲੇ ਲਈਏ ਤਾਂ ਸੰਧੂ ਸਾਹਿਬ ਉਹਨੇ ਕਦੋਂ ਜਾ ਕੇ ਦਸ ਹਜ਼ਾਰ ਕਿੱਲੇ ਛੱਡਿਆ ਤਾਂ ਕੀ ਬਚਿਆ ਚੋਂ।
ਹੋ ਜਾਂਦਾ, ਕੀ ਬਚਿਆ?
ਤੇ ਇਹਦਾ ਮੇਰਾ ਥੋੜਾ ਜਿਹਾ ਧਿਆਨ ਇੱਧਰ ਹੋ ਗਿਆ ਹੁਣ ਵੀ ਇਹ ਕੰਮ ਕਰਨਾ ਚਾਲੂ ਕਰੀਏ ਜੀ।
ਨਹੀਂ, ਕੰਮ ਤਾਂ ਬੜੇ ਚਿਰ ਦਾ ਸ਼ੁਰੂ ਕੀਤਾ ਜੇ ਤੁਸੀਂ, ਕਿਹੜਾ ਵਪਾਰ ਲਾਈਨ ਤਾਂ ਤੁਹਾਡੀ ਬੜੀ ਪੁਰਾਣੀ ਆ।
ਹਾਂਜੀ ਹਾਂਜੀ ਚਲੋ ਸੰਧੂ ਸਾਹਿਬ ਉਹ ਵੀ ਉਹ ਵੀ ਆਪਣੇ ਪੈਲੀਆਂ ਪੁਲੀਆਂ ਵੀ ਆਪਾਂ ਛੱਡਣੀਆਂ ਨਹੀਂ ਆ, ਮਹਾਰਾਜ ਮਿਹਰ ਕਰੇ ਕੰਮ।
ਨਹੀਂ ਨਹੀਂ, ਕੰਮ ਤਾਂ ਵੇਖੋ ਜਿੰਨਾ ਕਰ ਲਓ ਉਹਨਾਂ ਥੋੜਾ ਵੀਰ ਸੰਦੀਪ, ਹਨਾ।
ਹਾਂਜੀ ਨੱਪ ਕੇ ਰੱਖਾਂਗੇ ਸੰਧੂ ਸਾਹਿਬ ਕੰਮ ਜਿੰਨਾ ਚਿਰ ਜ਼ਿੰਦਗੀ ਗੁਰੂ ਅਰਜਨ ਦੇਵ ਨੇ ਬਖਸ਼ੀ ਮਹਾਰਾਜ ਨੇ।
ਲਓ ਵੀ ਭਰਾਵੋ, ਝੋਟੀ ਬੜੀ ਪਿਆਰੀ ਆ, ਠੀਕ ਹੈ ਜੀ, ਪਸੰਦ ਆਊਗੀ ਜਿਹੜੇ ਮੇਰੇ ਵੀਰ ਸ਼ੌਂਕ ਨਾਲ ਇੰਨੇ ਕੁ ਰੁਪਈਏ ਖਰਚ ਕਰਨਾ ਚਾਹੁੰਦਾ।
ਇਹ ਸੰਧੂ ਸਾਹਿਬ ਜਿਹੜੇ ਵੀਰ ਨੇ ਵੀ ਲਾਉਣੇ ਆ ਸ਼ੌਂਕ ਨਾਲ ਰੁਪਈਏ ਲਾਉਣੇ ਆ, ਹਾਰੀ ਸਾਰੀ ਨੇ ਸਾਨੂੰ ਵੀ ਪਤਾ ਨਹੀਂ ਲਾਉਣੇ, ਅਸੀਂ ਵੀ ਲਾ ਕੇ ਲੈ
ਹਾਂ ਬਿਲਕੁਲ, ਅਗਲੇ ਨੇ ਕਹਿਣਾ ਵੀ ਯਾਰ ਪੈਂਹਠ ਹਜ਼ਾਰ ਸੱਠ ਹਜ਼ਾਰ ਕੋਈ ਦੁੱਧ ਵਾਲੀ ਝੋਟੀ ਚੰਗੀ ਮੱਝ ਆ ਜਾਂਦੀ ਆ,
ਦੁੱਧ ਵਾਲੀ ਟੋਕਰ ਗੱਭਣ ਲੈ ਲਾਂਗੇ, ਕਿਸੇ ਨੇ ਕੁਛ ਆਖਣਾ ਕਿਸੇ ਨੇ ਕੁਛ ਆਖਣਾ, ਪਰ ਕਈ ਵੀਰ ਹੈਗੇ ਆ ਜਿਹੜੇ ਲਾਉਣ ਵਾਲੇ, ਮੇਰੇ ਵਰਗੇ ਕਈ ਵੀਰ ਹੈਗੇ ਆ।
ਕਿਉਂਕਿ ਹਰ ਇੱਕ ਦੀ ਆਪੋ ਆਪਣੀ ਸੋਚ ਸਮਝ ਨਾ।
ਹਾਂਜੀ ਸੰਧੂ ਸਾਹਿਬ ਜੀ।
ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਪਸੰਦ ਆਊਗੀ। ਵੈਸੇ ਨਿੱਕੀਆਂ ਨਿੱਕੀਆਂ ਕੱਟੀਆਂ ਤਕਰੀਬਨ ਪੰਜੀ ਪੰਜੀ ਤੀਹ ਤੀਹ ਹਜ਼ਾਰ ਦੀਆਂ ਕਈ ਵੀਰ ਸੇਲ ਕਰੀ ਜਾਂਦੇ ਆ। ਇਹ ਬੜੀ ਵੱਡੀ ਬੰਤਰ ਬੁੰਤਰ ਦੀ ਬੜੀ ਚੰਗੀ ਨਿੱਤਰ ਨਰੋਈ ਆ, ਪੈਂਹਠ ਹਜ਼ਾਰ ਦੀ ਦੋਸਤੋ, ਬਾਕੀ ਸੱਠ ਹਜ਼ਾਰ ਲੈ ਦੇ ਆ।
ਸੰਧੂ ਸਾਹਿਬ ਪੰਜਾਹ ਹਜ਼ਾਰ ਦੀ ਝੋਟੀ ਫੰਡਰੀ ਆ ਉਤਰਾ ਹੀ ਵਜਨ ਜੀ ਸੱਠ ਹਜ਼ਾਰ ਦਾ ਦੇ ਲੈ ਦੇ ਆ।
ਬੜੀ ਪਿਆਰੀ। ਅੱਗੇ ਇੱਕ ਕੱਟਾ ਦਿਖਾਉਣੇ ਆ ਤੁਹਾਨੂੰ, ਆ ਚੋਪਰ ਦਿਖਾਉਣੇ ਆ, ਠੀਕ ਆ।
ਖੋਲੋ ਇਹਨੂੰ ਜੀ। ਚੋਬਰ ਆ ਗਏ ਨੀਲੀ ਰਾਵੀ ਦਾ ਦੋਂਦਾ ਸੰਧੂ ਸਾਹਿਬ ਇਹ ਵੀ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ ਹਾਂਜੀ
ਬਾਕੀ ਮੈਨੂੰ ਐਂ ਲੱਗਦਾ ਵੀ ਇਹ ਸੂਹ ਸਾਹ ਲੈਂਦਾ ਤੇ ਮੈਨੂੰ ਲੱਗਦਾ ਕ੍ਰਾਸ ਜਲਦੀ ਇਹ ਵੀ ਕਰਨ ਲੱਗ ਪੈਂਦਾ ਕੱਟਾ।
ਹਾਂਜੀ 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 ਬਾਕੀ ਸਿੰਗੀ ਸੁੰਗੀ ਵੇਖੋ, ਇਹਨੂੰ ਫੇਸ ਕੁਆਲਿਟੀ ਕਰੋ ਇਹਦੀ।
ਆਹ ਦੇਖੋ ਜੀ।
ਸਿੰਗੀ ਵੇਖੋ, ਬਿੱਲੀ ਮਣਕੀ ਅੱਖ, ਸਟੇਟ ਪਟਾ
ਲਓ ਵੀ ਭਰਾਵੋ, ਨੀਲੀ ਰਾਵੀ ਜਿਹੜੇ ਕਹਿੰਦੇ ਵੀਰਾਂ ਦੇ ਵੀ ਕੱਟਾ ਚਾਹੀਦਾ, ਕੱਟਾ ਚਾਹੀਦਾ, ਬਿਲਕੁਲ ਤੁਹਾਡੇ ਸਾਹਮਣੇ ਨੀਲੀ ਰਾਵੀ ਦਾ ਕੱਟਾ, ਸਟੇਟ ਪਟਾ, ਬਿੱਲੀ ਮਣਕੀ ਅੱਖ ਆ। ਇਹ ਨਹੀਂ ਹੈਗਾ ਵੀ ਇੱਕ ਅੱਖ ਬਰੜੀ ਹੈ ਤੇ ਇੱਕ ਚਿੱਟੀ ਆ, ਦੋਵੇਂ ਅੱਖਾਂ ਬਿਲਕੁਲ ਡੋਰੇ ਵਾਲੀਆਂ ਤੇ ਚਾਰੇ ਪੈਰ ਧੁੱਪੇ ਆ।
ਥੋੜਾ ਜੀ
ਹਾਈਟ ਕਰਮ ਵਾਲੀ ਦੀ ਹਜੇ ਥੋੜੀ ਜਿਹੀ ਮੀਡੀਅਮ, ਮੀਡੀਅਮ ਤੋਂ ਮੀਡੀਅਮ ਲਾ ਲਓ, ਕਿਉਂਕਿ ਉਮਰ ਦੇ ਹਿਸਾਬ ਨਾਲ ਦੋਸਤੋ ਗੱਲ ਬਣ ਜਾਣੀ ਆ।
ਰੇੜੇ ਲੱਗ ਸਕਦਾ ਸੰਧੂ ਸਾਹਿਬ ਜਾਂਦੇ ਆ।
ਰੇੜਾ ਜਾਂਦੇ ਬੜਾ ਪਿਆਰਾ ਕੱਟਾ, ਠੀਕ ਆ।
ਹਾਂਜੀ
ਤਾਂ ਨੀਲੀ ਰਾਵੀ ਦੇ ਵਿੱਚ ਵੀ ਕੋਈ ਵੀਰ ਸ਼ੌਂਕ ਪੂਰਾ ਕਰਨਾ ਚਾਹੁੰਦਾ, ਇਹ ਕੱਟਾ ਬਿਲਕੁਲ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ, ਨੀਲੀ ਰਾਵੀ ਦਾ।
ਲੈ ਲੈ ਬਾਹਰ ਇਹਨੂੰ।
ਤੇ ਦੋਂਦਾ ਕੱਟਾ, ਇਹ ਵੀ ਦੋਂਦਾ ਪਿਓਰ ਸ਼ੋਰ ਹੀ ਆ।
ਦੋਂਦਾ ਦੋਂਦਾ ਸੰਧੂ ਸਾਹਿਬ, ਜੇ ਆਪਾਂ ਦੋਂਦਾ ਕਹੇ ਤਾਂ ਚੌਗਾ ਥੋੜੀ ਹੋ ਜਾਣਾ, ਮੁੜ ਕੇ ਆਪਾਂ ਵੀਡੀਓ 'ਚ ਆਖਾਂਗੇ ਦੋਂਦਾ ਤੇ ਚੌਗਾ ਹੋ ਗਿਆ, ਫਿਰ ਤੇ ਆਪਣਾ ਕੰਮ ਕਰਨ ਦਾ ਕੀ ਫਾਇਦਾ ਹੋਇਆ ਸੰਧੂ?
ਆ ਨਹੀਂ, ਬਿਲਕੁਲ ਦੋ ਗੱਲਾਂ ਉਹ ਨਿਕਲ ਕੇ ਸਾਹਮਣੇ ਆ ਜਾਂਦੀਆਂ।
ਕੱਚੀ ਗੱਲ ਹੈ ਸੰਧੂ ਸਾਹਿਬ, ਕਰਨੀ ਨਹੀਂ ਆਪਾਂ, ਨਿੱਤ ਕੰਮ ਕਰਨਾ, ਤੀਜੇ ਦਿਨ ਆਪਾਂ ਵੀਡੀਓ ਪਾਉਣੀ ਮਹਾਰਾਜ ਦੀ ਮਿਹਰ ਨਾਲ।
ਬਿਲਕੁਲ ਬਿਲਕੁਲ ਸਹੀ ਹੈ ਜੀ, ਸਹੀ।
ਹਾਂਜੀ ਹਾਂਜੀ,
ਲਓ ਵੀ ਆਹ ਕੱਟੇ ਦੀ ਦੋਸਤੋ ਪੂਰੀ ਬਾਡੀ ਬੰਤਰ ਆ, ਬੰਤਰ ਬੁੰਤਰ ਦਾ ਫਾਲੇ ਦੇ ਨਿਸ਼ਾਨ ਆ, ਠੀਕ ਆ ਜੀ।
ਮੋੜੋ ਬਾਬਾ ਜੀ ਇਹਨੂੰ,
ਚਾਰੇ ਪੈਰ ਹਾਫ ਪੂਛ ਵਾਈਟ ਆ, ਟੈਸਟੀਕਲਾਂ ਦਾ ਤੁਸੀਂ ਦੇਖ ਲਓ, ਠੀਕ ਆ ਜੀ। ਬਾਕੀ ਸਿੰਗੀ ਸੁੰਗੀ ਬੜੀ ਪਿਆਰੀ, ਛੋਟਾ ਸਿੰਗ ਆ, ਬਿਲਕੁਲ ਪਤਲਾ, ਅੱਖ ਬਿੱਲੀ ਮਣਕੀ, ਆਹ ਦੇਖੋ।
ਚਲੋ ਲੈ ਜੀ।
ਠੀਕ ਹੈ ਜੀ।
ਬਹੁਤ ਜ਼ਿਆਦਾ ਸੁਥਰਾ ਸੰਧੂ ਸਾਹਿਬ, ਫੇਸ ਕੁਆਲਿਟੀ ਵੇਖੋ ਇਹਦੀ, ਬਹੁਤ ਜ਼ਿਆਦਾ ਸੁਥਰਾ ਤਰ੍ਹਾਂ।
ਹੂੰ ਠੀਕ ਆ, ਇਹਦਾ ਮੁੱਲ ਵੀ ਦੱਸ ਦਈਏ ਨਾਲ ਦੀ ਨਾਲ ਹੀ।
ਮੁੱਲ ਸੰਧੂ ਸਾਹਿਬ ਦੇ ਲਈ ਕਰਨਾ ਆਪਾਂ, ਤੀਹ ਨਹੀਂ ਮੰਗਣਾ, ਬੱਤੀ ਨਹੀਂ ਮੰਗਣਾ, ਛੱਬੀ ਹਜ਼ਾਰ ਦਾ ਕੱਟਾ ਦੇ ਦਾਂਗੇ, ਛੱਬੀ ਹਜ਼ਾਰ ਦਾ ਦੇ ਦਈਏ।
ਹਾਂ ਨਾ ਛੱਬੀ ਦਾ ਹੋਰ ਵੀ ਕਰਦੀ ਮਾਨਤਾਨ ਜੀ।
ਹੋਰ ਹਜ਼ਾਰ ਮਾਨ ਕਰ ਦਾਂਗੇ, ਪੰਜੀ ਦਾ ਦੇ ਦਾਂਗੇ ਜੇ ਤੁਸੀਂ ਕਹਿ ਤਾ।
ਚਲੋ ਪੰਜੀ ਹਜ਼ਾਰ ਦਾ, ਪੰਜੀ ਹਜ਼ਾਰ ਦਾ ਦੋਸਤੋ ਕੱਟਾ ਮਿਲ ਜੂਗਾ ਤੁਹਾਨੂੰ, ਠੀਕ ਆ।
ਹੋਰ ਦੱਸ ਖੋਜੇ ਹੁਣ ਜਾਣ ਦੇ ਅਮਰੀਕਾ
ਸੋ ਨੀਲੀ ਰਾਵੀ ਦਾ ਨਾਲ ਦੀ ਨਾਲ ਸ਼ੌਂਕ ਪੂਰਾ ਕਰੋ, ਨਾਲ ਦੀ ਨਾਲ ਰੇੜੀ ਵੀ ਕਰਮ ਵਾਲਾ ਜਾਂਦੇ ਆ ਬੇਸ਼ੱਕ ਕੋਈ ਥੋੜੀ ਟਰਾਈ ਮਰਵਾ ਕੇ ਤੇ ਜਦੋਂ ਮਰਜ਼ੀ ਰੇੜਾ ਰੱਖੋ ਤੇ ਪੰਜ ਪੰਡਾਂ ਉੱਤੇ ਰੱਖ ਕੇ ਰੇੜੇ ਤੇ ਲਿਆਓ।
ਸੰਧੂ ਸਾਹਿਬ, ਗੱਲ ਹੀ ਕੋਈ ਨਹੀਂ। ਬਾਕੀ ਸੰਧੂ ਸਾਹਿਬ ਚਾਰ ਪੰਜ ਨਗ ਆਪਣੇ ਕੋਲ ਹੋਰ ਹੈਗੇ ਆ, ਕੱਲ ਨੂੰ ਜਾਂ ਪਰਸੋਂ ਨੂੰ ਅਪਡੇਟ ਦਵਾਂਗੇ ਉਹਨਾਂ ਦੀ, ਕਿਉਂਕਿ ਅੱਜ ਫਿਰ ਇੰਨਾ ਮਾਲ ਆਪਾਂ ਵੀਡੀਓ ਪਾ ਨਹੀਂ ਸਕਦੇ।
ਬਿਲਕੁਲ। ਲਓ ਦੋਸਤੋ, ਇਹ ਨਗ ਨੇ ਅੱਜ ਟੋਟਲ ਵੀਰ ਸੰਦੀਪ ਦੇ ਫਾਰਮ ਤੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਤਿੰਨ ਵਹਿੜਾਂ ਵੱਡੀਆਂ ਦਿਖਾਤੀਆਂ, ਇੱਧਰ ਦੋ ਮੱਝਾਂ ਝੋਟੀਆਂ ਦਿਖਾਈਆਂ, ਇੱਕ ਨੀਲੀ ਦਾ ਵੀ ਸੇਲ ਹੋ ਚੁੱਕੀ ਆ। ਇਹ ਇੱਕ ਵਾਰੀ ਫੇਰ ਆਪਾਂ ਤੁਹਾਡੇ ਧਿਆਨ 'ਚ ਲਿਆ ਦਿੰਦੇ ਆ, ਠੀਕ ਆ ਜੀ। ਇਹਦੀ ਆਪਾਂ ਵੈਸੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਤੀ ਸੀ। ਇੱਧਰ ਇੱਕ ਜਿਹੜੀ ਝੋਟੀ ਬੜੀ ਪਿਆਰੀ ਆ, ਥੱਲੇ ਦੇ ਦੀ ਬੜੀ ਬਾਕਮਾਲ, ਠੀਕ ਆ ਜੀ, ਜਰੂਰ ਹੱਥ ਪਾ ਸਕਦੇ ਜੇ। ਇੱਕ ਲੱਖ ਦਸ ਹਜ਼ਾਰ ਦੀ। ਯੈਸ
ਥਾਣਾ ਦੇ ਇਹਦੇ ਪਿੱਛੇ ਭਾਰ ਦੀ ਸੰਧੂ ਸਾਹਿਬ ਫੁੱਲ ਗਰੰਟੀ, ਥਾਣ ਵੱਧ ਘੱਟ ਨਿਕਲੇ ਪਿੱਛੇ ਦੇ ਭਾਰ ਪਾਵੇ, ਆਪਣੇ ਘਰ ਲੱਦ ਕੇ ਘੱਲ ਦੇ, ਅਗਲਾ ਦੂਣੇ ਰੁਪਈਏ ਆਪਣੇ ਤੋਂ ਲੈ ਜੇ।
ਆ ਬਸ ਠੀਕ ਆ,
ਬਾਕੀ ਸਾਰੀਆਂ ਗਰੰਟੀਆਂ ਫੁੱਲ ਹੈ ਸੰਧੂ ਸਾਹਿਬ ਆਪਣੀ।
ਠੀਕ ਆ। ਸੰਦੀਪ ਇੱਕ ਵਾਰ ਨੰਬਰ ਕਰ ਦਈਏ ਸਾਂਝਾ।
ਨੰਬਰ ਸੰਧੂ ਸਾਹਿਬ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੰਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੰਤਾਲੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਮਹਾਰਾਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਜੀ ਐਨ ਮਾਰ ਜੀ
ਲਓ ਵੀ ਭਰਾਵੋ, ਇਹ ਪਸ਼ੂ ਨੇ, ਇਹ ਨਗ ਨੇ ਅੱਜ। ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਪੈਂਤੀ ਦੀ ਨਹੀਂ।